ਦੇਖ ਰਹੇ ਹੋ ਹਮਦਰਦ ਟੀਵੀ ਤਾਂ ਮੈਂ ਹਾਂ ਖੁਸ਼ਪੂ ਅੰਮ੍ਰਿਤਪਾਲ ਸਿੰਘ ਜੋ ਇਸ ਪਹਿਲੇ ਡਿਬਰੂਗੜੀ ਦੀ ਜੇਲ੍ਹ ਦੇ ਵਿੱਚ ਬੰਦ ਹੈ ਪਰ ਐਮਪੀ ਬਣ ਗਏ ਨੇ ਖਡੂਰ ਸਾਹਿਬ ਤੋਂ ਸਾਂਸਦ ਬਣ ਗਏ ਨੇ ਵੱਡੀ ਜਿੱਤ ਹਾਸਲ ਹੋਈ ਹੈ ਆਜ਼ਾਦ ਚੋਣ ਲੜਨ ਤੋਂ ਬਾਅਦ ਪਰ ਹੁਣ ਲਗਾਤਾਰ ਜੋ ਹੈ ਅੰਮ੍ਰਿਤਪਾਲ ਨੂੰ ਜੇਲ੍ਹ ਤੋਂ ਬਾਹਰ ਲਿਆਉਣ ਦੀਆਂ ਕੋਸ਼ਿਸ਼ਾਂ ਜਾਰੀ ਨੇ ਤਾਂ ਅੰਮ੍ਰਿਤਪਾਲ ਦੇ ਮਾਪਿਆਂ ਦੇ ਵੱਲੋਂ ਵੀ ਇੱਕ ਹੋਰ ਕੋਸ਼ਿਸ਼ ਕੀਤੀ ਗਈ ਹੈ ਦੱਸਦੇ ਕਿ ਅੰਮ੍ਰਿਤਪਾਲ ਸਿੰਘ ਨੂੰ ਜੂਨ ਦੇ ਮਹੀਨੇ ਦੇ ਵਿੱਚ ਵਿੱਚ ਹੀ ਜੇਲ੍ਹ ਤੋਂ ਬਾਹਰ ਲਿਆ ਕੇ ਰਹਿਣ ਅੱਜ ਹੀ ਗੱਲ ਕੀਤੀ ਜਾ ਰਹੀ ਹੈ ਤਾਂ ਦੱਸ ਦੇ ਕਿ ਅੰਮ੍ਰਿਤਪਾਲ ਸਿੰਘ ਨੂੰ ਵਾਪਸ ਬਾਹਰ ਰਿਹਾ ਕਰਵਾ ਕੇ ਲਿਆਉਣ ਦੇ ਲਈ ਜੇਲ੍ਹ ਤੋਂ ਡਿਬਰੂਗੜ੍ਹ ਦੀ ਜੇਲ੍ਹ ਤੋਂ ਬਾਹਰ ਲਿਆਉਣ ਦੇ ਲਈ ਉਹਨਾਂ ਦੇ ਮਾਪਿਆਂ ਦੇ ਵੱਲੋਂ ਕਈ ਕਦਮ ਚੁੱਕੇ ਜਾ ਰਹੇ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਪੰਜਾਬ ਦੀ ਸਾਰੀ ਮੀਡੀਆ ਦੇ ਨਾਲ ਤਾਂ ਵੱਡੀਆਂ ਗੱਲਾਂ ਕੀਤੀਆਂ ਗਈਆਂ ਨੇ ਅੰਮ੍ਰਿਤਪਾਲ ਸਿੰਘ ਦੇ ਮਾਪਿਆਂ ਦੇ ਵੱਲੋਂ ਨਾਲ ਦੀ ਨਾਲ ਕੇਂਦਰ ਸਰਕਾਰ ਨੂੰ ਵੀ ਕਿਹਾ ਜਾ ਰਿਹਾ ਹੈ ਕਿ NSA ਜਲਦੀ ਤੋਂ ਜਲਦੀ ਤੋੜੀ ਜਾਏ ਕਿਉਂਕਿ NSA ਲੱਗੀ ਹੋਈ ਹੈ ਜੇਲ੍ਹ ਦੇ ਵਿੱਚ ਬੰਦ ਤਾਂ ਹੋਰ ਵੀ ਕਈ ਬਹੁਤ ਗੱਲਾਂ ਕੀਤੀਆਂ ਗਈਆਂ ਨੇ ਵੱਡੀਆਂ ਗੱਲਾਂ ਕੀਤੀਆਂ ਗਈਆਂ ਨੇ ਤਾਂ ਅਮਰਿਤਪਾਲ ਸਿੰਘ ਦੇ ਮਾਪਿਆਂ ਦੇ ਵੱਲੋਂ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਕੀ ਕੁਝ ਕਿਹਾ ਗਿਆ ਆਉ ਸੁਣਾਣਿਆ ਤੁਹਾਨੂੰ ਜੀ ਦਾ ਖਾਲਸਾ ਪਹਿਲਾਂ ਤੇ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਤੇ ਇੱਕ ਤੁਹਾਡੇ ਕੋਲ ਮਾਫੀ ਚਾਹੁੰਦੇ ਆ ਕਿ ਮੈਂ ਤੁਹਾਨੂੰ ਥੋੜਾ ਜਿਹਾ ਜਮਜਮ ਵਿੱਚ ਫਸ ਗਏ ਤੇ ਇਹਦੇ ਵਾਸਤੇ ਤੁਹਾਡੇ ਕੋਲ ਮਾਫੀ ਚਾਹੁੰਦੇ ਆ ਜੀ ਇਹ ਜੀ ਮੁੱਦਾ ਇਹ ਜੀ ਕਿ ਜਿਹੜੇ ਆਪਾਂ ਖਰੂਰ ਸਾਹਿਬ ਤੋਂ ਅਮਰਤਪਾਲ ਵੱਡੀ ਲੀਡ ਨਾਲ ਜਿਹੜੇ ਇਲੈਕਸ਼ਨ ਜਿੱਤੇ ਆ ਉਹਦੇ ਸਬੰਧ ਚ ਆ ਤੇ ਉਹਦੇ ਵਾਸਤੇ ਅਸੀਂ ਅਮਰਤਪਾਲ ਨੂੰ ਵੀ ਮਿਲੇ ਸੀਗੇ ਤੇ ਉਹਨਾਂ ਨੇ ਵੀ ਕਿਹਾ ਇਹ ਸੰਗਤਾਂ ਦਾ ਜਿਹੜਾ ਬਹੁਤ ਧੰਨਵਾਦ ਕੀਤਾ ਉਹਨਾਂ ਨੇ ਕਿਹਾ ਕਿ ਜਿਹੜਾ ਮੈਨੂੰ ਜੇਲ੍ਹ ਚ ਹੁੰਦਿਆਂ ਵੀ ਇਹਨਾਂ ਉਹਨਾਂ ਨੇ ਮਾਨ ਸਤਕਾਰ ਬਖਸ਼ਿਆ ਉਹਦੇ ਵਾਸਤੇ ਮੈਂ ਉਹਨਾਂ ਦਾ ਤਹਿ ਦਿਲ ਤੋਂ ਖੜੂਰ ਸਾਹਿਬ ਦੇ ਵੋਟਰਾਂ ਦਾ ਤੇ ਬਾਕੀ ਜਿੱਥੋਂ ਜਿੱਥੋਂ ਵੀ ਦੇਸ਼ਾਂ ਵਿਦੇਸ਼ਾਂ ਚੋਂ ਪੰਜਾਬ ਤੋਂ ਬਾਹਰ ਸੂਰ ਪੰਜਾਬ ਦੇ ਲੋਕਾਂ ਨੇ ਜਿਹੜਾ ਮੇਰਾ ਸਹਿਯੋਗ ਦਿੱਤਾ ਉਹਨਾਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਦੀਆਂ ਤੇ ਉਹਨਾਂ ਦੇ ਹਮੇਸ਼ਾ ਮੈਂ ਉਹਨਾਂ ਦਾ ਰਿਣੀ ਰਾਵਾਂਗਾ ਤੇ ਉਹਨਾਂ ਦੀ ਸੇਵਾ ਚ ਹਮੇਸ਼ਾ ਹਾਜ਼ਰ ਰਾਵਾਂਗਾ ਇਸ ਸਰਕਾਰ ਨੇ ਸਰਕਾਰ ਕੋ ਐਸੀ ਕੋਈ ਅਸ਼ਵਾਸ਼ਣ ਨਹੀਂ ਲੈ ਕੇ ਗਏ ਅਸੀਂ ਤੇ ਲੋਕਾਂ ਦਾ ਜਿਹੜਾ ਫਤਵਾ ਸੀ ਲੋਕਾਂ ਨੇ ਜਿਹੜਾ ਉਹਨਾਂ ਨੂੰ ਜਤਾਇਆ ਤੇ ਉਹ ਉਹੀ ਉਹਨਾਂ ਦਾ ਮੈਸੇਜ ਲੋਕਾਂ ਦਾ ਮੈਸੇਜ ਉਹਨਾਂ ਕੋਲ ਲੈ ਕੇ ਗਏ ਅਸੀਂ ਤੇ ਉਹਨਾਂ ਨੇ ਜੋ ਉਹਤੇ ਪ੍ਰਤੀਕਰਮ ਜਾਂ ਉਹਨਾਂ ਨੇ ਜਿਹੜੀ ਉਹਨਾਂ ਨੇ ਇਹ ਕਿਹਾ ਸੀ ਕਿ ਮੈਂ ਉਹਨਾਂ ਦਾ ਜਿਹੜੀਆਂ ਨਾਮ ਹੀ ਇਸ ਮੈਂ ਚੋਣ ਮੇਮ ਵਿੱਚ ਹਿੱਸਾ ਪਾਇਆ ਕੋਈ ਦੇਸ਼ ਵਿਦੇਸ਼ ਚ ਬੈ ਕੇ ਮੈਂ ਉਹਨਾਂ ਦਾ ਸਾਰਿਆਂ ਦਾ तहे ਦਿਲ ਤੋਂ ਧੰਨਵਾਦੀ ਹਾਂ ਇਹਦੋਂ ਸਰਕਾਰ ਨਾਲ ਨਾ ਕੋਈ ਅਸੀਂ ਅਸ਼ਵਾਸ਼ਣ ਲੈ ਕੇ ਗਏ ਸੀ ਨਾ ਸਰਕਾਰ ਨਾਲ ਅਸੀਂ ਉਦੋਂ ਬਾਅਦ ਚ ਹੀ ਜਾ ਕੇ ਸਾਡੀ ਕੋਈ ਗੱਲ ਹੋਈ ਔਰ ਕੋਈ ਤੁਸੀਂ ਐਪਲੀਕੇਸ਼ਨ ਦਿੱਤੀ ਹੈ ਕਿ ਇਸ ਨੂੰ ਅਗਸਟੈਂਡ ਨਾ ਕੀਤਾ ਜਾਵੇ ਔਰ ਇਹਦਾ ਵੀ ਫਿਰ ਉਹੀ ਹੈ ਜਿਹੜਾ ਉਹ ਕਹਿੰਦਾ ਜੀ ਨਹੀਂ ਇਹ ਇਹ ਤੇ ਹੁਣ ਜੀ ਦੇਖੋ ਕਿੰਨੇ ਲੋਕ ਲੱਖ ਵੋਟਰਾਂ ਨੇ ਇਹ ਚੀਜ਼ ਦਾ ਵਿਰੋਧ ਕੀਤਾ ਕਿ ਇਹ ਇਹ ਜਿਹੜਾ ਐਨਐਸਏ ਲਗਾਉਣਾ ਹੀ ਪਹਿਲੀ ਗੱਲ ਤੇ ਗਲਤ ਸੀਗਾ ਤੇ ਉਦੋਂ ਬਾਅਦ ਵਧਾਉਣਾ ਇਹ ਇਹੋ ਚੀਜ਼ ਹੈ ਕਿ ਇਹੋ ਜਿਹੀਆਂ ਚੀਜ਼ਾਂ ਦੀ ਜਿਹੜੀ ਉਹਨਾਂ ਦੇ ਨਸ਼ਿਆਂ ਤੋਂ ਰੋਕ ਉਹਨਾਂ ਦੀ ਜਿਹੜੀ ਮਿਹਨਤ ਸੀ ਉਹਨੂੰ ਰੋਕਣਾ ਐਨਐਸਏ ਲਗਾਉਣਾ ਇਹਦੇ ਵਿਰੋਧ ਚ ਹੀ ਇਹ ਲੋਕਾਂ ਦਾ ਸਾਰਾ ਫਤਵਾ ਵਾ ਕਿ ਲੋਕ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰ ਰਹੇ ਤੇ ਇਹ ਕਰਕੇ ਸਰਕਾਰ ਨੂੰ ਮੈਂ ਸੁਝਾਉਂਦਾ ਕਿ ਆਪਣੇ ਆਪ ਹੀ ਲੋਕਾਂ ਦੇ ਫਤਵੇ ਦਾ ਸਤਕਾਰ ਕਰਦੇ ਹੋਏ ਇਹ ਐਨਐਸਏ ਨੂੰ ਉਹਨਾਂ ਦੇ ਸਾਰੇ ਸਾਥੀਆਂ ਤੋਂ ਇਹ ਤੁਰੰਤ ਹਟਾ ਲੈਣੀ ਚਾਹੀਦੀ ਹੈ ਜਿਹੜੀ ਕਾਨੂੰਨੀ ਚਾਹੀਦੀ ਹੈ ਜਿਹੜੀ ਕਾਨੂੰਨੀ ਚਾਹੀਦੀ ਹੈ ਉਹਦੇ ਵਾਸਤੇ ਤੁਸੀਂ ਜਿਹੜੀ ਕਮਿਸ਼ਨ ਮੰਗੀ ਸੀ ਉਹਦਾ ਕੀ ਬਣਿਆ ਨਹੀਂ ਉਹਦੇ ਵਾਸਤੇ ਉਹ ਉਹ ਕਹਿੰਦੇ ਸੀ ਕਿ ਅਸੀਂ ਡਾਇਰੈਕਟਲੀ ਭੇਜਾਂਗੇ ਉਦੇ ਬਾਰੇ ਹੁਣ ਜੇ ਉਹਨਾਂ ਕੋ ਪਹੁੰਚੀ ਹੈ ਪ੍ਰਸ਼ਾਸਨ ਕੋ ਨਹੀਂ ਪਹੁੰਚੀ ਇਹਦੇ ਬਾਰੇ ਚ ਸਾਨੂੰ ਕੋਈ ਪਤਾ ਨਹੀਂ ਅਸੀਂ ਥੋੜੇ ਦਿਨ ਵੇਟ ਕਰਾਂਗੇ ਮੈਨੂੰ ਤਾਂ ਲੱਗਦਾ ਕਿ ਇਹ ਤੇ ਸਰਕਾਰ ਦੀ ਜਾਂ ਲੋਕ ਸਭਾ ਦੀ ਜ਼ਿੰਮੇਵਾਰੀ ਹੈ ਕਿ ਉਹਨਾਂ ਦੇ ਉਹਨਾਂ ਨੂੰ ਸੌ ਚੁਕਾਉਣ ਦਾ ਪ੍ਰਬੰਧ ਕਰਨਾ ਜਿਹੜਾ ਉਹ ਆਪਣੇ ਲੈਵਲ ਤੇ ਕਰਨਗੇ ਉਹ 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 ਭਾਈ ਸਾਹਿਬ ਕਹਿੰਦੇ ਸੀ ਕਿ ਮੈਂ ਹੀ ਡਾਇਰੈਕਟਲੀ ਭੇਜ ਦਾਂਗੇ ਉਥੋਂ ਕਿ ਉਹ ਜੇਲ ਸਪਰਡੈਂਟ ਕਹਿ ਰਹੇ ਸੀ ਕਿ ਅਸੀਂ ਉਥੋਂ ਆਪਣੇ ਕੰਫੀਡੈਂਸ਼ੀਅਲ ਆ ਕਾਨੂੰਨੀ ਚਾਰਾ ਜੋਈ ਤੁਸੀਂ ਸ਼ੁਰੂ ਕੀਤੀ ਆ ਆਪਦੇ ਵੱਲੋਂ ਕੋਈ ਨਹੀਂ ਅਸੀਂ ਅਸੀਂ ਪਹਿਲਾਂ ਦੇਖ ਰਹੇ ਆ ਕਿ ਸ਼ਾਇਦ ਸਰਕਾਰ ਆਪਣੇ ਲੈਵਲ ਤੇ ਹੀ ਕੁਝ ਆਪ ਹੀ ਆਪਣੇ ਆਪ ਹੀ ਕਰੇ ਸਾਨੂੰ ਨਾ ਕੋਈ ਕਾਨੂੰਨੀ ਅਲਜਣ ਚ ਪੈਣਾ ਪਵੇ ਤੇ ਜੇ ਬਾਈ ਚਾਂਸ ਨਹੀਂ ਹੁੰਦਾ ਤਾਂ ਫਿਰ ਅਸੀਂ ਕਾਨੂੰਨੀ ਸਾਡੀ ਲੀਗਲ ਟੀਮ ਵੀ ਤੇ ਆਹ ਤਿਆਰ ਆ ਸਰਕਾਰ ਆਪਣੇ ਆ ਕੁਝ ਕਰੇ ਮੈਨੂੰ ਲੱਗਦਾ ਹੈ ਕਿ ਲੋਕਾਂ ਦੇ ਫਤਵੇ ਦਾ ਸਭ ਸਤਿਕਾਰ ਕਰਦੇ ਹੋਏ ਸਰਕਾਰ ਨੂੰ ਜੋ ਲੋਕਤੰਤਰ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ ਉਹਨਾਂ ਨੂੰ ਆਪਣੇ ਆਪ ਹੀ ਇਹ ਚੀਜ਼ ਤੋਂ ਐਨਐਸਏ ਵੀ ਢਾਉਣੀ ਚਾਹੀਦੀ ਹੈ ਤਾਂ ਉਹਨਾਂ ਨੂੰ ਜਲਦੀ ਜਲਦੀ ਸੌਂਚਾ ਕੇ ਜਾਂ ਜੋ ਵੀ ਉਹਨਾਂ ਨੂੰ ਕੰਮ ਕਰਨ ਦੇਣਾ ਚਾਹੀਦਾ ਹੈ ਜੀ ਮਾਦੂ ਜੀ ਇੱਕ ਥੋੜੀ ਲਈ ਸਵਾਲ ਹੈ ਉਸ ਜੀ ਜੇ ਤੁਸੀਂ ਜਦੋਂ ਲੋਕਾਂ ਦੀ ਸੇਵਾ ਦਾ ਜਿਹੜਾ ਕੰਮ ਆ ਉਹ ਜਿਹੜਾ ਉਹ ਤੁਸੀਂ ਤੁਹਾਡੀ ਆਪਣੀ ਟੀਮ ਕਰੇਗੀ ਤੁਸੀਂ ਕਰੋਗੇ ਲੋਕਾਂ 'ਚ ਜਾਓਗੇ ਔਰ ਇੱਕ ਉਹ ਜਿਹੜੀ ਛੋਟੀ ਜਿਹੀ ਮੀਡੀਆ ਦੇ ਘਰ ਦੇ ਸੀਗੇ ਕਿਸੇ ਕਿਸਮ ਦਾ ਡਰ ਭੈ ਕਰਨ ਦੀ ਲੋੜ ਨਹੀਂ ਹੈਗੀ ਜਿਵੇਂ ਤੁਸੀਂ ਉਸ ਦਿਨ ਕਹਿ ਸੀ ਕਿ ਹਰਪਾਲ ਸਿੰਘ ਨੂੰ ਆਉਣ ਨੂੰ ਉਹ ਸਾਰਿਆਂ ਦਾ ਹੀ ਕੋਟਿਆ ਉਸ ਦਿਨ ਤੁਸੀਂ ਕੀ ਕਰਦੇ ਹੋ ਤੁਸੀਂ ਉਹਦੇ ਵੀ ਟੈਕਨੀਕ ਕੋਈ ਹੈ ਜੀ ਬੀ ਹੁਣ ਅਸੀਂ ਤੇ ਕੋਸ਼ਿਸ਼ ਕਰਨ ਦੇ ਕਿ ਜਿੰਨੀ ਵੀ ਜਲਦੀ ਬਾਹਰ ਆਉਣ ਸਰਕਾਰ ਉਹਨਾਂ ਨੂੰ ਰਿਹਾ ਕਰੇ ਤੋ ਆਪਣਾ ਜਿਹੜਾ ਛੱਡਿਆ ਹੋਇਆ ਕੰਮ ਹੈ ਉਹ ਆ ਕੇ ਆਪ ਸ਼ੁਰੂ ਕਰਨ। ਬਾਕੀ ਉਹਨਾਂ ਚ ਜਿਵੇਂ ਮਿਲੇ ਸੀ ਉਹਨਾਂ ਕਹਿੰਦੇ ਤੁਸੀਂ ਸੰਗਤ ਦਾ ਧੰਨਵਾਦ ਕਰੋ। ਉਹ ਅਸੀਂ ਪਿੰਡਾਂ ਤੇ ਜਾ ਕੇ ਸਾਰੀ ਸੰਗਤ ਦਾ ਬਹੁਤ ਧੰਨਵਾਦ ਕਰਾਂਗੇ ਤੇ ਬਾਕੀ ਉਹ ਜਿਹੜੇ ਜਲਦੀ ਸਰਕਾਰ ਨੂੰ ਸਾਡੀ ਅਪੀਲ ਹੈ ਵੀ ਜਲਦੀ ਉਹਨਾਂ ਦੀ ਐਨਐਸਏ ਟਾ ਕੇ ਰਿਹਾਈ ਕੀਤੀ ਜਾਏ ਤੋ ਆਪਣਾ ਜਿਹੜਾ ਆ ਕੇ ਕੰਮ ਆਪ ਕਰਨੇ ਸ਼ੁਰੂ ਕਰ ਦੇ। ਜੇ ਸਰਕਾਰ ਜਲਦੀ ਉਹਨਾਂ ਨੂੰ ਐਨਐਸਏ ਨਹੀਂ ਖਤਮ ਕਰਦੀ ਜੀ ਜਾਂ ਬਾਹਰ ਨਹੀਂ ਕੱਢਦੀ ਤੁਸੀਂ ਚਾਬੇ ਦੀ ਨਾਲ ਨਾਲ ਕੀ ਸੰਘਰਸ਼ ਦਾ ਵੀ ਕੋਈ ਪ੍ਰੋਗਰਾਮ ਲਿਖੋਗੇ ਹਾਂਜੀ ਸੰਗਤਾਂ ਦਾ ਵੀ ਇਹ ਹੁਣ ਤੋਂ ਵੀ ਦਬਾ ਕੇ ਜੇ ਸਰਕਾਰ ਨਹੀਂ ਮੰਦੀ ਤੇ ਅਸੀਂ ਫਿਰ ਕੋਈ ਵੱਡਾ ਸੰਘਰਸ਼ ਪਿੰਡਾਂਗੇ ਤੇ ਮੇਰੇ ਖਿਆਲ ਕਿ ਸਰਕਾਰ ਨੂੰ ਪੰਜਾਬ ਦੇ ਹਾਲਾਤਾਂ ਦੇ ਅਨੁਕੂਲ ਇਹ ਚੀਜ਼ਾਂ ਕਿਹੋ ਜਿਹੀ ਚੀਜ਼ਾਂ ਤੇ ਨਹੀਂ ਉਲਟਣਾ ਚਾਹੀਦਾ ਉਹਨਾਂ ਨੂੰ ਤੁਰੰਤ ਇਹ ਫੈਸਲਾ ਲੈਣਾ ਚਾਹੀਦਾ ਕਿ ਕੀ ਕਾਰਨ ਕੀ ਹੋ ਸਕਦਾ ਆਪਣਾ ਹੁੰਦਾ ਆਪਣਾ ਜਨਤਾ ਦਾ ਜਨਾਰਕ ਵੀ ਫੈਸਲਾ ਸਾਰਾ ਹੁੰਦਾ ਬਾਹਰ ਵੀ ਆਪਣਾ ਚੌਂਕੀ ਟੱਡੇ ਜਾ ਰਿਹਾ ਹੈ ਕਿਉਂ ਸਰਕਾਰਾਂ ਨੂੰ ਬਾਤ ਕਰਨੀ ਨੇ ਸਰਕਾਰਾਂ ਦੀ ਇਹ ਇਹ ਪਹਿਲਾਂ ਵੀ ਸਰਕਾਰਾਂ ਨੇ ਧੱਕੇਸ਼ਾਹੀ ਨਹੀਂ ਉਹਨਾਂ ਨੇ ਅੰਦਰ ਕੀਤਾ ਤੇ ਮੇਰੇ ਖਿਆਲ ਅਗੇ ਹੁਣ ਤੇ ਉਹਨਾਂ ਨੂੰ ਸਮਝ ਜਾਣਾ ਚਾਹੀਦਾ ਵੈਸੇ ਕਿ ਇਹ ਲੋਕ ਫਤਵਾ ਵੀ ਗਿਆ ਲੋਕਾਂ ਚ ਦਿਨੋ ਦਿਨ ਰੋਵ ਹੋਰ ਵਧੂਗਾ ਜੇ ਉਹ ਬਾਈ ਚਾਂਸ ਹੋ ਉਹਨਾਂ ਨੂੰ ਨਹੀਂ ਛੱਡ ਦਿੱਤੇ ਇੱਕ ਇੱਕ ਸ਼ਿ ਨਗਰ ਤੋਂ ਹੋਰ 12 ਬੋਲਾ ਤੋਂ ਜਿੱਤੇ ਨੇ ਰਸ਼ੀਦ ਹੋਣੀ ਉਹ ਤਿਹਾਰਦੀਏ ਚਲੇ ਹਾਂਜੀ ਜਿਹੜੀ ਜਿਹੜਾ ਉਹ ਕਾਨੂੰਨੀ ਯਾਰਾ ਜਿਹੜੀ ਘਰੇ ਉਹਦੇ ਯੂਪੀਏ ਸ਼ਹਿਰ ਲੱਗਾ ਆ ਤਾਂ ਉਹਨਾਂ ਨੇ ਉਹਨਾਂ ਨੇ ਕੋਈ ਕੰਸਲਟੈਂਟ ਜਿਹੜਾ ਵਕੀਲ ਆ ਉਹਨਾਂ ਨਾਲ ਕੋਈ ਗੱਲਬਾਤ ਹੋਈ ਜਿਵੇਂ ਅਜੇ ਅਮਰੀਕਾ ਤੋਂ ਵੀ ਇੱਕ ਦੱਸਿਆ ਹੈ ਕਿ ਉਸੇ ਵੀ ਇੱਕ ਵਕੀਲ ਸਾਹਿਬ ਨੇ ਭਾਈ ਆ ਕੀ ਉਹ ਤੁਹਾਨੂੰ ਨਹੀਂ ਸੁਲਾ ਜਿਹੜੀ ਕਰਦਾ ਨਹੀਂ ਅਜੇ ਸਾਡੀ ਏਦਾਂ ਉਹਨਾਂ ਨਾਲ ਕੋਈ ਕੇ ਹੋਰ ਕਿਸੇ ਨਾਲ ਕੋਈ ਸੰਪਰਕ ਨਹੀਂ ਹੋਇਆ ਸਾਨੂੰ ਇਹਨਾਂ ਪਤਾ ਲੱਗਾ ਕਿ ਅਮਰੀਕਾ ਦੀਆਂ ਹੋਰ ਅਖਬਾਰ ਦੀਆਂ ਕੁਝ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ ਉਹ ਜਸਪ੍ਰੀਤ ਸਿੰਘ ਨੂੰਾਂ ਦੀ ਡਿਊਟੀ ਲਾਈਏ ਕਿ ਤੁਸੀਂ ਇਥੇ ਦੀ ਅਮਰੀਕਨ ਸਰਕਾਰ ਦੇ ਇੱਕ ਅਧਿਕਾਰੀਆਂ ਨਾਲ ਵੱਡੇ ਸੈਂਟਰਾਂ ਨਾਲ ਜਾਂ ਦੂਜੇ ਵਾਈਸ ਪ੍ਰੈਜ਼ੀਡੈਂਟ ਨਾਲ ਮਿਲ ਕੇ ਤੁਸੀਂ ਇਸ ਮਸਲੇ ਤੇ ਭਾਰਤ ਸਰਕਾਰ ਨੂੰ ਕਹੋ ਕਿ ਮਨੁੱਖੀ ਅਧਿਕਾਰਾਂ ਦਾ ਜਿਹੜੇ ਲੰਘਣਾ ਹੋ ਰਹੀ ਆ ਉਹ ਨਾ ਹੋਵੇ ਤੇ ਅਸੀਂ ਉਹਨਾਂ ਦਾ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦਾ ਜਸਪ੍ਰੀਤ ਹੋਣਾ ਦਾ ਵੀ ਬਹੁਤ ਧੰਨਵਾਦ ਕਰਦੇ ਆ ਕਿ ਜਿਹੜੇ ਵਿਦੇਸ਼ਾਂ ਚ ਬਹਿ ਕੇ ਵੀ ਆਪਣੇ ਲੋਕਾਂ ਦਾ ਫਿਕਰ ਕਰਦੇ ਆ ਪੰਜਾਬ ਨੂੰ ਬਚਾਉਣਾ ਚਾਹ ਰਹੇ ਆ ਪੰਜਾਬ ਦੇ ਹਾਲਾਤ ਵਧੀਆ ਕਰਨੇ ਚਾਹ ਰਹੇ ਜਿਹੜੇ ਇੰਡੀਆ ਦੀ ਪੰਜਾਬ ਦੀ ਜਿਹੜੀ ਜੈ ਭਾਰਤੀ ਸਿੱਖਾਂ ਦੀ ਨੁਮਾਇੰਦਾ ਜੱਥੇ ਬਣੀ ਹੈ ਸ਼ੋਹਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਨਾਲ ਕੋਈ ਤਾਲਮੇਲ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਜਾਂ ਗ੍ਰਹਿ ਮੰਤਰੀ ਸਾਹਿਬ ਨੂੰ ਜਾਂ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਦਾ ਕੋਈ ਪ੍ਰੋਗਰਾਮ ਹੈਗਾ ਜਾਂ ਇਹਨਾਂ ਨੂੰ ਪੱਤਰ ਕਿੰਨੇ ਦਾ ਇਹ ਜੀ ਹੁਣ ਇਲੈਕਸ਼ਨ ਚ ਤੇ ਇਹਨਾਂ ਸਾਰਿਆਂ ਨੇ ਮਿਲ ਕੇ ਸਾਡਾ ਕਾਫੀ ਵਿਰੋਧ ਕੀਤਾ ਦੇ ਪਰ ਉਹ ਮੈਂ ਸੋਚਦਾ ਕਿ ਜਦੋਂ ਉਹ ਇੱਕ ਸੇਖਾਂ ਦੀ ਨਮਾਇਦਾ ਜਬਾਤਾਂ ਹੋਣ ਦੇ ਹੋਣ ਦਾ ਉਹਨਾਂ ਨੂੰ ਜਿਹੜਾ ਫਰਜ਼ ਨਿਭਾਉਣਾ ਚਾਹੀਦਾ ਉਹਨਾਂ ਨੂੰ ਆਪਣੇ ਆਪਣੇ ਲੈਵਲ ਤੇ ਉਹਨਾਂ ਨੂੰ ਸਾਡੀ ਨਾਂ ਐਸੀ ਨਾਂ ਵੀ ਅਪੀਲ ਕਰੀਏ ਉਹਨਾਂ ਨੂੰ ਆਪਣੇ ਤੌਰ ਤੇ ਇਹ ਚੀਜ਼ ਦਾ ਇਹਦਾ ਐਕਸ਼ਨ ਲੈਣਾ ਚਾਹੀਦਾ ਤੇ ਸਰਕਾਰ ਨੂੰ ਬੇਨਤੀ ਕਰੇ ਜਿਹਾ ਮਜਬੂਰ ਕਰਨਾ ਚਾਹੀਦਾ ਕਿ ਉਹ ਉਹ ਐਨਐਸਏ ਵੀ ਖਤਮ ਕਰਨ ਤੇ ਉਹਨਾਂ ਨੂੰ ਇਹ ਜਿਹੜਾ ਨਸ਼ਿਆਂ ਦੇ ਖਿਲਾਫ ਜਿਹੜੀ ਜੰਗ ਉਹਨਾਂ ਨੇ ਪਹਿਲਾਂ ਵੀ ਚੱਲਦੀ ਰਹੀ ਹੈ ਤੇ ਨੌਜਵਾਨੀ ਨਸ਼ਿਆਂ ਚ ਬਹੁਤ ਅਸੀਂ ਹੁਣ ਕੰਪੇਨ ਦੇ ਟਾਈਮ ਦੇਖਿਆ ਕਿ ਘਰਾਂ ਦੇ ਘਰ ਖਾਲੀ ਹੋ ਗਏ ਲੋਕਾਂ ਦੀ ਬਹੁਤ ਬੁਰੀ ਹਾਲਤ ਆ ਇਸ ਕਰਕੇ ਉਹਦੇ ਵਾਸਤੇ ਕੋਈ ਵੱਡਾ ਕਦਮ ਚੁੱਕਣ ਵਾਸਤੇ ਉਹਨਾਂ ਨੂੰ ਮੌਕਾ ਵੀ ਦੇਣ ਸਰਕਾਰ ਵੀ ਸਹਿਯੋਗ ਕਰੇ ਸ੍ਰੋਮਣੀ ਗੁਰਦਵਾਰਾ ਪ੍ਰਮੰਧਕਾ ਦੀ ਬੇਟੀ ਵੀ ਇਹ ਨਸ਼ਿਆਂ ਦੇ ਖਿਲਾਫ ਜਿਹੜੀ ਮਹਿਮ ਚ ਉਹਦਾ ਸਹਿਯੋਗ ਕਰ ਸਰਦਾਰ ਤੁਹਾਡੇ بیٹے ਨੇ ਬਹੁਤ ਵੱਡੀ ਲੀਡ ਦੇ ਨਾਲ ਜਿਹੜਾ ਵਾ ਜਿੱਤ ਪ੍ਰਾਪਤ ਕੌਂਡ ਵਾਲੇ ਸਮੇਂ ਦੇ ਵਿੱਚ ਆਪ ਜੀ ਜਾਂ ਉਹਨਾਂ ਦੇ ਮਾਤਾ ਜੀ ਵੀ ਇਹ ਉਧਾਰ ਸਭਾ ਜਾਂ ਸਰੋਣੀ ਕਮੇਟੀ ਚੋਂ ਆਣਾ ਲੱਗ ਸਕਦੇ ਨਹੀਂ ਜੀ ਸਾਡਾ ਇਦਾਂ ਦਾ ਕੋਈ ਵਿਚਾਰ ਨਹੀਂ ਇਹ ਫਿਲਹਾਲ ਤੇ ਕੋਈ ਇਦਾਂ ਦੀ ਸਾਡੀ ਕੋਈ ਨਹੀਂ ਪੋਲਿਸੀ ਚੋਣਾਂ ਲੜਨ ਦੀ ਅਸੀਂ ਇਹ ਕਿ ਹਮੇਸ਼ਾ ਲੋਕਾਂ ਦੀ ਸੇਵਾ ਚ ਜਿੱਦਾਂ ਸਾਨੂੰ ਲੋਕਾਂ ਨੇ ਹੁਣ ਇਹ ਲੋਕ ਸਭਾ ਚ ਸਾਨੂੰ ਪਿਆਰ ਸਤਕਾਰ ਬਖਸ਼ਿਆ ਤੇ ਅਸੀਂ ਜਿੰਨਾ ਚਿਰ ਅਮਰਤਪਾਲ ਨਹੀਂ ਵੀ ਹਾਜ਼ਰ ਜੋ ਹੋ ਇੱਥੇ ਹੁੰਦੇ ਵੀ ਇਹ ਤੇ ਜਿੰਨੇ ਸਾਡੀ ਜ਼ਿੰਮੇਵਾਰੀ ਉੱਗੀ ਅਸੀਂ ਉਹ ਨਿਭਾਉਣ ਦੀ ਕੋਸ਼ਿਸ਼ ਕਰਾਂਗੇ ਦਹਾੜੀ ਜਿਸਨ ਕੇ ਆਪਣਾ ਇਹ ਲੜਾਈ ਤੁਸੀਂ ਵੀ ਲੜਦੇ ਲੰਬੇ ਸਮੇਂ ਤੋਂ ਤੁਹਾਨੂੰ ਲੱਗਦਾ ਕਿ ਇਸ ਦੇ ذریعے ਕੁਝ ਸਫਲਤਾ ਮਿਲੀ ਹੈ ਕਿ ਕੋਈ ਸੰਘਰਸ਼ ਤੇ ਸਫਲ ਹੋਇਆ ਹੈ ਕਿ ਲੜਾਈ ਜਿਹੜੀ ਤੁਸੀਂ ਅੱਗੇ ਵਧਾ ਰਹੇ ਹੋ ਆਪਣੀ ਅਖਾਦੀ ਅੱਗੇ ਹਾਂਜੀ ਮਨੁੱਖੀ ਅਧਿਕਾਰਾਂ ਦੀ ਲੜਾਈ ਹੈ ਜਿਹੜਾ ਇਹਨਾਂ ਨੇ ਮੈਨੂੰ ਸਰਟੀਫਿਕੇਟ ਦੀ ਤੁਸੀਂ ਗੱਲ ਕਰਦੇ ਹੋ ਮੇਰੀ ਉੱਥੇ ਹਾਜ਼ਰੀ ਮੈਂ ਸਮਝਦੀ ਇਹਨਾਂ ਦਾ ਵੀ ਵੱਡਾਪਨ ਹੈ ਤੇ ਲੋਕ ਵੀ ਇਹ ਚਾਹੁੰਦੇ ਸੀਗੇ ਕਿ ਜਿਹੜੀ ਇਹ ਕੈਂਪੇਨ ਹੈ ਇਹਦੇ ਵਿੱਚ ਖਾਲਾ ਸਾਹਿਬ ਦੀ ਜਿਹੜੀ 2019 ਵਾਲੀ ਕੈਂਪੇਨ ਤੁਸੀਂ ਪਲੱਸ ਕਰਕੇ ਵੇਖ ਸਕਦੇ ਹੋ ਕਿ ਉਹ ਕੈਂਪੇਨ ਅਤੇ ਇਹ ਜਿਹੜੀ ਕੈਂਪੇਨ ਹੈ ਇਹ ਸਾਂਝੀ ਕੈਂਪੇਨ ਹੋ ਗਈ ਸਾਨੂੰ ਥੋੜੀ ਮਿਹਨਤ ਕਰਨੀ ਪਈ ਐ ਸਵੇਰੀ ਜਦੋਂ ਮੇਰੀ ਉਨੀ ਵਾਲੀ ਕੈਂਪੇਨ ਸੀ ਉਹਦੇ ਵਿੱਚ ਅਸੀਂ ਇਹ ਸੋਚਦੇ ਸੀ ਸਾਨੂੰ ਸਮਝਾਉਣ ਤੇ ਹੀ ਟਾਈਮ ਲੱਗ ਗਿਆ ਕਿ ਖਾਲਸਾ ਸਾਹਿਬ ਦੇ ਕੀ ਕੰਮ ਨੇ ਪਰ ਐ ਸਵੇਰੀ ਲੋਕਾਂ ਨੇ ਸਾਨੂੰ ਪਿੰਡਾਂ ਵਿੱਚ ਹੱਥ ਬਨ ਕੇ ਖੜੇ ਸੀਗੇ ਕਿ ਅਸੀਂ ਐ ਸਵੇਰੀ ਇਹ ਗਲਤੀ ਨਹੀਂ ਕਰਨੀ ਜਿਹੜੀ ਅਸੀਂ ਪਿਛਲੀ ਵਾਰੀ ਕੀਤੀ ਸਰ ਤਾਂ ਮੇਰਾ ਸਵਾਲ ਹੈ ਨੈਸ਼ਨਲ ਮੀਡੀਆ ਜਾਂ ਮੀਡੀਆ ਦਾ ਕੋਈ ਤਬਕਾ ਜਿਹੜਾ ਪੰਜਾਬ ਤੋਂ ਬਾਹਰ ਦਾ ਉਹ ਇਸ ਤਰ੍ਹਾਂ ਮੈਨੂੰ ਪੇਸ਼ ਕਰ ਰਿਹਾ ਕਿ ਪੰਜਾਬ ਤੇ ਪਤਾ ਨਹੀਂ ਖਾਲਸਤਾਨੀ ਜਿੱਤੇ ਨੇ ਯਾਨੀ ਕਿ ਅਸੀਂ ਪੰਜਾਬ ਤੇ ਰਹਿ ਰਹੇ ਹਾਂ ਤਾਨੂੰ ਲੱਗਦਾ ਕਿ ਇਹਦੇ ਨਾਲ ਕੋਈ ਹਿੰਦੂ ਸਿੱਖ ਇਹ ਤਾਂ ਮਾਦੇ ਵਿੱਚ ਵੰਡੀ ਪੈਣ ਵਾਲੀ ਗੱਲ ਹੋਈ ਨਹੀਂ ਇਹ ਜੀ ਮੈਨੂੰ ਤਾਂ ਲੱਗਦਾ ਕਿ ਨੈਸ਼ਨਲ ਮੀਡੀਆ ਨੂੰ ਵੀ ਆਪਣਾ ਸਹੀ ਰੋਲ ਨਿਭਾਉਣਾ ਚਾਹੀਦਾ ਤੇ ਬਾਕੀ ਤੁਸੀਂ ਪੰਜਾਬ ਦਾ ਮੀਡੀਆ ਤੁਹਾਨੂੰ ਇਸ ਮਾਮਲੇ ਤੇ ਡਟ ਕੇ ਸਟੈਂਡ ਲੈਣਾ ਚਾਹੀਦਾ ਕਿ ਪੰਜਾਬ ਨੂੰ ਨਾਮ ਬਦਨਾਮ ਕੀਤਾ ਜਾਵੇ ਅਸੀਂ ਪੰਜਾਬ ਦੀ ਸੁੱਖ ਸ਼ਾਂਤੀ ਸਾਰੇ ਭਾਈਚਾਰਿਆਂ ਚ ਇਕਤਾ ਚਾਹੁੰਦੇ ਆ ਤੇ ਅਸੀਂ ਹਿੰਦੂ ਭਾਈਚਾਰੇ ਨੂੰ ਜਿੰਨੇ ਵੀ ਭਾਈਚਾਰੇ ਹਨ ਉਹਨਾਂ ਸਾਰਿਆਂ ਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਦਾਂ ਦੀ ਕੋਈ ਗੱਲ ਨਹੀਂ ਹੋਊਗੀ ਕਿਉਂਕਿ ਪੁਰਾਣੇ ਟਾਈਮ ਤੇ ਵੀ ਸਾਡੀ ਤੇ ਜਿਹੜੀ ਸੋਚ ਹੈ ਕਦੀ ਸਿੱਖ ਦੀ ਸੋਚ ਫਿਰਕੂ ਨਹੀਂ ਹੋ ਸਕਦੀ ਅਸੀਂ ਸਾਰੇ ਭਾਈਚਾਰਿਆਂ ਨਾਲ ਲੈ ਕੇ ਪੰਜਾਬ ਨੂੰ ਅੱਗੇ ਵਧਾਉਣਾ ਚਾ ਅਸੀਂ ਸੋਚਦੇ ਆ ਕਿ ਜੇ ਸੋਖ ਸ਼ਾਂਤੀ ਹੋ ਗਈ ਜਿਹੋ ਜਿਹੇ ਦੌਰ ਹੁਣ ਚੱਲ ਰਿਹਾ ਮੇਰਾ ਖਿਆਲ ਇਹ ਬਹੁਤ ਖਤਰਨਾਕ ਦੌਰ ਆ ਇੱਥੇ ਲੁੱਟਾਂ ਖੋਹਾਂ ਫਰੋਤੀਆਂ ਜੇ ਕਤਲੋਗਾਰਤ ਹੋ ਰਹੀ ਆ ਮੇਰੇ ਖਿਆਲ ਇਹਦੇ ਵਾਸਤੇ ਸਾਨੂੰ ਸਾਰੇ ਪੰਜਾਬੀਆਂ ਨੂੰ ਚਿੰਤਾ ਕਰਨ ਦੀ ਲੋੜ ਆ ਇਸ ਇਹੋ ਜਿਹੇ ਮਾਹੌਲ ਚੋਂ ਆਪਾਂ ਪੰਜਾਬ ਨੂੰ ਕੱਢ ਕੇ ਚੰਗੇ ਪਾਸੇ ਲੈ ਕੇ ਜਾਈਏ ਇਸ ਕਰਕੇ ਸਾਰੇ ਭਾਈਚਾਰਿਆਂ ਦਾ ਸਹਿਯੋਗ ਵੀ ਚਾਹੁੰਦੇ ਆ ਤੋਂ ਉਹਨਾਂ ਨੂੰ ਵਿਸ਼ਵਾਸ ਵੀ ਦੋਨੇ ਕਿ ਸਾਡੇ ਵੱਲੋਂ ਕੋਈ ਇਦਾਂ ਦੀ ਨਹੀਂ ਹੁਣ ਕਈ ਅਫਵਾਹਾਂ ਜਿਸ ਦਾ ਦੀ ਅੱਜ ਵੀ ਇੱਕ ਇਸ਼ਤਿਹਾਰ ਕੋਈ ਛਾਪਿਆ ਗਿਆ ਸਾਡੇ ਨਾਂ ਤੇ ਉਹ ਜਿਹੜਾ ਕਿ ਸਰਾ ਸਰਬ ਇਹ ਸ਼ਰਾਰਤੀ ਲੋਕ ਕਰ ਰਿਹਾ ਮੈਂ ਸੋਚਦਾ ਕਿ ਉਹਦੇ ਵਾਸਤੇ ਤੁਸੀਂ ਵੀ ਵੱਧ ਤੋਂ ਵੱਧ ਸਾਡਾ ਸਹਿਯੋਗ ਦਿਓ ਕਿ ਇਹੋ ਜੀਆਂ ਚੀਜ਼ਾਂ ਨਾ ਹੋਣ ਪੋਸਟਾਂ ਵੀ ਪੰਦੀਆਂ ਭਾਈ ਸਾਹਿਬ ਦੇ ਨਾਂ ਤੇ ਜਾਂ ਪਰਿਵਾਰ ਦੇ ਨਾਂ ਤੇ ਉਹਨਾਂ ਨੂੰ ਕੀ ਪੈਸੇ ਦੇਣਾ ਨਹੀਂ ਅਸੀਂ ਉਹਨਾਂ ਵਾਸਤੇ ਪੋਸ਼ ਲੀਗਲ ਕਾਰਵਾਈ ਵੀ ਉਹਨਾਂ ਦੇ ਉੱਪਰ ਕਰਾਂਗੇ ਪਰ ਅਸੀਂ ਚਾਹੁੰਦੇ ਹਾਂ ਕਿ ਇਹੋ ਜੀਆਂ ਚੀਜ਼ਾਂ ਜੇ ਜੋ ਵੀ ਸਾਡੀ ਸਟੇਟਮੈਂਟ ਹੋਊਗੀ ਸਾਡੇ ਪਰਿਵਾਰ ਵੱਲੋਂ ਹੋਊਗੀ ਇਹ ਕੋਈ ਤੀਜਾ ਬੰਦਾ ਕੁਝ ਵੀ ਕਰੀ ਜਾਂਦਾ ਉਹਦੇ ਵਾਸਤੇ ਅਸੀਂ ਸਾਡੀ ਟੀਮ ਜ਼ਿੰਮੇਵਾਰ ਨਹੀਂ ਹੋਗੀ ਨਹੀਂ ਇਹ ਇਹ ਜਿਹੜਾ ਖਾਲ ਹੈ ਬੀਬੀ ਜੀ ਆ ਅਸੀਂ ਆ ਪਰਿਵਾਰ ਦੇ ਦੋ ਤਿੰਨ ਜੀ ਆ ਅਸੀਂ ਜਿਹੜੀ ਸਾਡੀ ਸਟੇਟਮੈਂਟ ਨੂੰ ਸਹੀ ਮੰਨਿਆ ਜਾਵੇ ਬਾਕੀ ਕੋਈ ਤੀਜਾ ਪਰਸਨ ਦਿੰਦਾ ਤੇ ਉਹਦੀ ਨਿੱਜੀ رائے ਹੋ ਸਕਦੀ ਆ ਜਿਹੜੀ ਕਹਿੰਦੇ ਮੋੜੀ ਬੰਗਲੂਸੇੜੀ ਸਿੱਧੀ ਬਣ ਜਾਂਦੀ ਜਿਸ ਤਰ੍ਹਾਂ ਜਿਹੜਾ ਅੱਜ ਦੀ ਗੱਲ ਦੀ ਚਾਰੀ ਹੈ ਇਹਨਾਂ ਦਾ ਹਲਾਤਨਾਪੁਰ ਹੋ ਸਕਦੇ ਉਹ ਪੋਸਟਰ ਤੁਹਾਡੀ ਫੋਟੋ ਲਾ ਕੇ ਲਾ ਨਹੀਂ ਉਹ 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 ਸਰਸਰਾ ਹੀ ਕਹਿੰਨੇ ਕਿ ਉਹ ਸਾਡੇ ਵੱਲੋਂ ਕੋਈ ਇਦਾਂ ਦੀ ਕਾਰਵਾਰੀ ਕਾਰਵਾਈ ਨਹੀਂ ਗਈ ਇਹ ਜਿਨੇ ਵੀ ਲਾਏ ਉਹਦੇ ਉਹਦੀ ਅਸੀਂ ਸਖਤ ਨਖੇਦੀ ਕਰਦੇ ਆਂ ਤੇ ਉਹਨੂੰ ਅੱਗੇ ਤੋਂ ਵੀ ਵਾਰਨਿੰਗ ਦਿੰਦੇ ਕਿ ਇਹੋ ਜੀ ਸਾਡੇ ਨਾਮ ਤੇ ਕੋਈ ਇਹੋ ਜੀ ਕਾਰਵਾਈ ਨਾ ਕੀਤੀ ਜਾਵੇ ਤੇ ਦੂਸਤ ਪੋਸਟਲ ਵਿੱਚ ਹੈ ਜਿਹੜਾ ਡਾਕਟਰ ਭਾਰਾ ਜੀ ਹਾਂ ਜੀ ਜੀ ਇਹ ਐਲਾਨ ਕੀਤਾ ਹੈ ਕਿਸ ਨੇ ਨਹੀਂ ਬਿਲਕੁਲ ਵੀ ਇਦਾਂ ਦਾ ਐਲਾਨ ਕਿਸੇ ਵੱਲੋਂ ਕੀਤਾ ਗਿਆ ਕਿਉਂਕਿ ਇਹ ਪਹਿਲਾ ਵਾਰੀ ਇਹ ਟਾਈਮ ਤੋਂ ਪਹਿਲਾਂ ਨਹੀਂ ਹੋਇਆ ਜਦੋਂ ਚੋਣ ਕੈਂਪੇਨ ਚੱਲ ਰਹੀ ਸੀ ਉਦੋਂ ਜਿਹੜਾ ਚੋਣ ਨੋਰਥ ਪੱਤਰ ਜਿਹੜਾ ਭਾਈ ਅਮਰਪਾਲ ਸਿੰਘ ਦਾ ਸੀਗਾ ਉਹ ਵੀ ਐਡਿਟ ਕਰਕੇ ਤੇ ਬਹੁਤ ਉਸ ਤਰੀਕੇ ਨਾਲ ਉਹ ਬਣਾਇਆ ਗਿਆ ਸੀ ਜਿਸ ਨਾਲ ਇੱਕ ਹਲਾਤ ਇਦਾਂ ਦੇ ਬਣਾਉਣ ਦੀ ਕੋਸ਼ਿਸ਼ ਕੀਤੀ ਸੀ ਵੀ ਜਿੱਦਾਂ ਉਹ ਭਾਈ ਮਰਪਾਲ ਸਿੰਘ ਨੂੰ ਦੂਜੇ ਧਰਮਾਂ ਦਾ ਜਾਂ ਦੂਜੇ ਲੋਕਾਂ ਦਾ ਵਿਰੋਧੀ ਦਿਖਾਇਆ ਗਿਆ ਸੀਗਾ ਉਸ ਤੋਂ ਬਾਅਦ ਇੱਕ ਚੈਟ ਇਹਨਾਂ ਨੇ ਨਕਲੀ ਬਣਾਈ ਸੀ ਜਿਹਦੇ ਵਿੱਚ ਐਸਸੀ ਭਾਈਚਾਰੇ ਦੇ ਪ੍ਰਤੀ ਕੁਛ ਇਦਾਂ ਦੀ ਸ਼ਬਦਾਵਲੀ ਟੀਮ ਦੇ ਬੰਦਿਆਂ ਦੇ ਨਾਮ ਲਿਖ ਕੇ ਤੇ ਬਣਾਈ ਗਈ ਸੀ ਜਦੋਂ ਸਾਰਾ ਕੁਝ ਕਲੀਅਰ ਹੋ ਗਿਆ ਪ੍ਰਸ਼ਾਸਨ ਵੱਲੋਂ ਹੀ ਉਹ ਸਾਰਾ ਕਲੀਅਰ ਕਰ ਦਿੱਤਾ ਗਿਆ ਵੀ ਉਹ ਨਕਲੀ ਸੀਗਾ ਤੋ ਇਸ ਤਰ੍ਹਾਂ ਦੇ ਅਟੈਂਪ ਨੇ ਇਹ ਲੋਕ ਜਿਹੜੇ ਕਰ ਰਹੇ ਨੇ ਸੁਭਾਵਿਕ ਤੌਰ ਤੇ ਉਹ ਭਾਈ ਰਪਾਲ ਸਿੰਘ ਦੇ ਵਿਰੋਧੀ ਨੇ ਤੁਹਾਡੇ ਨੂੰ ਖੁੱਲ੍ਹ ਕੇ ਕਮੈਂਟ ਕੀਤੀ ਹੈ ਕਿ ਜਾਂ ਹੋਰ ਹਲਕੇ ਚ ਲੋਕਾਂ ਨੂੰ ਬਹੁਤ ਡਰਾਇਆ ਧਮਕਾਇਆ ਜਾ ਰਿਹਾ ਜਿਨ੍ਹਾਂ ਨੇ ਸਾਡੀ ਸਪੋਰਟ ਕੀਤੀ ਹੈ ਉਹਨਾਂ ਨੂੰ ਬਿਨਾਂ ਵਜ੍ਹਾ ਤੰਗ ਕੀਤਾ ਜਾ ਰਿਹਾ ਇਸ ਕਰਕੇ ਅਸੀਂ ਉਹਨਾਂ ਨੂੰ ਵੀ ਨਿਮਰਤਾ ਸਹਿਤ ਬੇਨਤੀ ਵੀ ਕਰਦੇ ਹਾਂ ਕਿ ਤੁਸੀਂ ਇਹੋ ਜਿਹੀ ਹਰਕਤਾਂ ਨਾ ਕਰੋ ਹਾਂਜੀ ਸਾਨੂੰ ਮਿਲੀਆਂ ਬਹੁਤ ਰਿਪੋਰਟਾਂ ਜੀ ਬਹੁਤ ਕੁਝ ਹੋ ਰਿਹਾ ਕੋਈ ਬਿਜਲੀ ਵਾਲਿਆਂ ਨੂੰ ਲੈ ਕੇ ਉਹਨਾਂ ਨੂੰ ਤੰਗ ਕੀਤਾ ਜਾ ਰਿਹਾ ਕੋਈ ਮਿਊਨਿਸਪੈਲਟੀ ਕਮੇਟੀ ਵਾਲਿਆਂ ਨੂੰ ਲੈ ਕੇ ਉਹਨਾਂ ਨੂੰ ਤੰਗ ਕੀਤਾ ਜਾ ਰਿਹਾ ਇਹੋ ਜਿਹੀਆਂ ਹਰਕਤਾਂ ਤੋਂ ਅਵਾਜ਼ ਆਉਣਾ ਚਾਹੀਦਾ ਕਿ ਇਹੋ ਜਿਹੀਆਂ ਹਰਕਤਾਂ ਇੱਕ ਤੇ ਉਹਨਾਂ ਤੋਂ ਦੂਰੀ ਵਧਾਉਂਦੀਆਂ ਤੇ ਇੱਕ ਸਮਾਜ 'ਚ ਗਲਤ ਮੈਸੇਜ ਜਾਂਦਾ ਇਸ ਕਰਕੇ ਜੇ ਉਹ ਨਹੀਂ ਹਟਣਗੇ ਤੇ ਫਿਰ ਅਸੀਂ ਵੀ ਉਹਨਾਂ ਦੇ ਖਿਲਾਫ ਇਹ ਚੀਜ਼ ਆ ਕਿ ਕੋਈ ਵੱਡਾ ਅਸੀਂ ਇਦਾਂ ਤੱਕਾ ਨਹੀਂ ਹੋਣ ਦੇਵਾਂਗੇ ਕਿਸੇ ਦੇ ਨਾਲ ਵੀ ਤੇ ਅਸੀਂ ਕੋਈ ਵੱਡਾ ਕੋਈ ਧਰਨਾ ਲਾਉਣਾ ਪਵੇ ਸਾਨੂੰ ਕੁਝ ਵੀ ਕਰਨਾ ਪਵੇ ਅਸੀਂ ਕਰਾਂਗੇ ਅਸੀਂ ਉਹਨਾਂ ਨੂੰ ਇਹ ਕਹਿੰਨੇ ਕਿ ਉਹ ਪਹਿਲੀ ਗੱਲ ਤੇ ਪ੍ਰਸ਼ਾਸਨ ਨੂੰ ਇਤਰੀਕੇ ਨਾਲ ਕੰਮ ਕਰਨ ਦੇਣ ਤੇ ਉਹ ਉਹ ਸਾਰੇ ਪੰਜਾਬ ਦੇ ਮੰਤਰੀ ਆ ਇਸ ਕਰਕੇ ਮੈਨੂੰ ਲੱਗਦਾ ਨਹੀਂ ਕਿ ਕੋਈ ਜੇ ਵੋਟ ਕਿਸੇ ਨੇ ਵੋਟ ਵੋਟ ਲੋਕਾਂ ਦਾ ਲੋਕਤੰਤਰੀ ਅਧਿਕਾਰ ਹੈ ਉਹ ਕਿੰਨੂੰ ਵੀ ਪਾ ਸਕਦੇ ਇਸ ਕਰਕੇ ਇਹੋ ਜਿਹੇ ਇਹ ਨਹੀਂ ਕਿ ਉਹ ਜੇ ਸਰਕਾਰ ਚ ਮੰਤਰੀ ਹੈ ਤਾਂ ਮੰਤਰੀ ਨੂੰ ਪੁੱਛ ਕੇ ਵੋਟ ਪਾਉਣੀ ਚਾਹੀਦੀ ਹੈ ਮੇਰੇ ਖਿਆਲ ਇਹ ਇਹਨਾਂ ਚ ਚੀਜ਼ਾਂ ਦਾ ਉਹਨਾਂ ਨੂੰ ਸਮਝ ਆਉਣੀ ਚਾਹੀਦੀ ਆ ਤੇ ਲੋਕਾਂ ਦੇ ਫਤਵੇ ਦਾ ਸਤਕਾਰ ਕਰਨਾ ਚਾਹੀਦਾ ਤੇ ਮੈਮਰੀ ਨਹੀਂ ਹੋ ਸਕਦੇ ਜੇ ਇਸ ਤਰ੍ਹਾਂ ਤਾਂ ਅਮਰ ਦੇ ਜੀ ਦੀ ਖਰੋਸਾਦੀ ਤੇ 20 ਲੱਖ ਤੋਂ ਜ਼ਿਆਦਾ ਵਾਦੀ ਹੈ ਤਾਂ ਇਸ ਦੇ ਪਿਆਰ ਦੇ ਇਸ ਤਰ੍ਹਾਂ ਨਹੀਂ ਕੋਈ ਦਲੀਲ ਦੇ ਕੇ ਤੁਸੀਂ ਕਾਨੂੰਨੀ ਕੰਮ ਕਰਦਾ ਕਿਉਂ ਨਹੀਂ ਫਿਰ ਤੇ ਖਰੋਸਾਦੀ ਗਿਆਮਪਾਲ ਸਿੰਘ ਡਿਵਪਲਪੀਅਰ ਦੇ ਰਿਹਾ ਤਾਂ ਨੋਜ਼ਮਾਤ ਖਰੋਸਾਦੀ ਵਾਟ ਚਾਹੀਦੀ ਹਾਂਜੀ ਮੇਰਾ ਖਿਆਲ ਹੈ ਵੀ মিডিਆ ਨੂੰ ਵੀ ਪੋਜ਼ਿਟਿਵ ਹੋ ਜਾਣਾ ਚਾਹੀਦਾ ਕਿਉਂਕਿ ਪਹਿਲਾਂ ਮੀਡੀਆ 'ਚ ਬਹੁਤ ਜ਼ੋਰ ਨਾਲ ਸੁਟਿਆ ਗਿਆ ਕਿ ਅਮਰਤਪਾਲ ਦੇ ਪੇਪਰ ਦਾਖਲ ਨਹੀਂ ਹੋ ਸਕਦਾ ਹਾਂਜੀ ਅਭੀ ਅਮਰਤਪਾਲ ਦੇ ਪੇਪਰ ਦਾਖਲ ਨਹੀਂ ਹੋ ਸਕਦੇ ਹੋਰ ਕਿੰਨੀਆਂ ਅੜਚਣਾਂ ਖੜੀਆਂ ਕਾਇਕਤੀਆਂ ਗਈਆਂ ਹਨਾ ਪਰ ਸਾਰਾ ਕੁਝ ਸਮੂਥਲੀ ਹੋ ਗਿਆ ਹੈਨਾ ਹੁਣ ਅਮਰਤਪਾਲ ਸਿੰਘ ਵੱਡੀ ਲੀਡ ਦੇ ਨਾਲ ਜਿੱਤ ਗਿਆ ਤੇ ਅਸੀਂ ਪੂਰੇ ਪੋਜ਼ਿਟਿਵ ਹਾਂ ਕਿ ਅਮਰਤਪਾਲ ਨੂੰ ਕਾਨੂੰਨ ਅਨੁਸਾਰ ਛੱਡਣਾ ਬੰਦ ਹੈ ਅਸੀਂ ਵੇਟ ਕਰਦੇ ਆ ਜੇ ਕੋਈ ਅੱਗੇ ਪ੍ਰੋਬਲਮ ਆਈ ਆਉਗੀ ਤਾਂ ਅਸੀਂ ਸੋਲਵ ਕਰ ਸਕਦੇ ਆ ਕਿਉਂਕਿ ਸਾਡੇ ਕੋਲੇ ਵੀ ਵਕੀਲਾਂ ਦੀਆਂ ਟੀਮ ਨੇ ਔਰ ਸਾਡੇ ਕੋਲੇ ਵੀ ਜਿਹੜੇ ਸਬਦਾਨ ਨਾਲ ਉਹ ਸਾਨੂੰ ਖਰਾਬ ਕਰ ਰਹੇ ਆ ਵੀ ਇਹ ਤਾਂ ਪੋਸਿਬਿਲਟੀ ਨਹੀਂ ਕਿ ਮੇਰੇ ਹਿਸਾਬ ਨਾਲ ਤਾਂ ਜਿਹੜੀ ਉਹਨਾਂ ਨੂੰ ਰੀਟੇਨ ਕੀਤਾ ਗਿਆ ਨਾ ਐਨਐਸਏ ਦੇ ਅੰਡਰ ਉਹ ਵੀ ਸਬਦਾਨ ਦੇ ਖਿਲਾਫ ਹੈ ਤੇ ਸਾਨੂੰ ਅਸੀਂ ਤਾਂ ਫਿਰ ਵੀ ਠੀਕ ਤਰੀਕੇ ਨਾਲ ਹੀ ਚੱਲਣ ਦੇ ਆ ਤੇ মিডিਆ ਨੂੰ ਵੀ ਤੇ ਸਾਨੂੰ ਵੀ ਵੇਟ ਕਰਨੀ ਚਾਹੀਦੀ ਹੈ ਕਿ ਅਗਲਾ ਐਕਸ਼ਨ ਕੀ ਹੁੰਦਾ ਜੇ ਉਹਨੂੰ ਨਹੀਂ ਛੱਡਣਗੇ ਤੇ ਫਿਰ ਅਸੀਂ ਸਾਡੇ ਕੋਲੇ ਹੈਰ ਆ ਅਸੀਂ ਅੱਗੇ ਹਾਈ ਕੋਰਟ ਨੇ ਉਹਨਾਂ ਦੇ ਪੇਪਰ ਦਾਖਲ ਕਰਾਏ ਆ ਤੁਸੀਂ ਸਾਰੇ ਜਾਣਦੇ ਹੈਨਾ ਤੇ ਜੇ ਹਾਈ ਕੋਰਟ ਸਾਡੀ ਹੈਲਪ ਕਰਦੀ ਆ ਸੁਪਰੀਮ ਕੋਰਟ ਵੀ ਸਾਡੀ ਹੈਲਪ ਕਰਦੀ ਆ ਅਮਰਪਾਲ ਨੂੰ ਬਾਹਰ ਲਿਓਣ ਚ ਵੈਲੈਂਟ ਗੋਡ ਜੇ ਕੋਈ ਉਸ ਤੋਂ ਅਗਲੀ ਕੋਈ ਸਮੱਸਿਆ ਖੜੀ ਹੋ ਜਾਂਦੀ ਆ ਉਹ ਵੀ ਅਸੀਂ ਵੇਟੈਂਟ ਵਾਚਦੇ ਆ ਵੇ ਹਜੀਬ ਸਾਨੂੰ ਕਾਲੇ ਨਹੀਂ ਪਹਿਣਾ ਚਾਹੀਦਾ ਨਾ ਹੀ ਤੁਹਾਨੂੰ মিডিਆ ਨੂੰ ਕਾਲਾ ਪਹਿਣਾ ਚਾਹੀਦਾ ਜਦੋਂ ਤੱਕ ਭਾਈ ਸਾਹਿਬ ਇਹ ਐਨਐਸਏ ਖਤਮ ਨਹੀਂ ਹੁੰਦੀ ਜੀ ਉਦੋਂ ਤੱਕ ਉਹਨਾਂ ਨੂੰ ਪੰਜਾਬ ਤਬਦੀਲ ਕਾਨੂੰਨ ਬਾਰੇ ਸੈਂਟਰ ਦਾ ਪੰਜਾਬ ਸਰਕਾਰ ਤੋਂ ਮੰਗ ਕਰ ਰਹੇ ਹਾਂ ਕਿਉਂਕਿ ਉਹਤੇ ਪਟੀਸ਼ਨ ਜਿਹੜੀ ਆ ਉਹ ਪੈ ਵੀ ਚੁੱਕੀ ਆ ਵੀ ਉਹਨਾਂ ਦਾ ਐਨਐਸਏ ਖਤਮ ਹੋਵੇ ਹਾਈ ਕੋਰਟ 'ਚ ਪਟੀਸ਼ਨ ਪੈ ਚੁੱਕੀ ਆ ਆਰਐਸ ਬੈਂਸ ਨੇ ਪਟੀਸ਼ਨ ਪਾਈ ਹੈ ਤੇ ਇਹ ਕਾਨੂੰਨ ਦੇ ਨਾਲ ਨਾਲ ਤੇ ਅਸੀਂ ਚੱਲਣਾ ਹੀ ਆਂ ਵੀ ਅਸੀਂ ਕਿਸੇ ਕਿਤੇ ਵੀ ਕਾਨੂੰਨ ਤੋਂ ਬਾਹਰ ਨਹੀਂ ਜਾਣਾ ਜਿਵੇਂ ਜਿਵੇਂ ਸਾਨੂੰ ਕੋਈ ਮੁਸ਼ਕਲ ਆਊਗੀ ਪਹਿਲਾਂ ਕਾਨੂੰਨ ਨਾਲ ਅਸੀਂ ਇਹ ਕਰਾਂਗੇ ਬਈ ਕਾਨੂੰਨ ਜਿਵੇਂ ਕਹਿੰਦਾ ਹੈ ਬੜੇ ਵੱਡੇ ਫਰਕੜਾ ਇੱਕਦਮ ਉਹਨਾਂ ਨੂੰ ਪੰਜਾਬ 'ਚ ਲਿਆਉਣਾ ਚਾਹੀਦਾ ਸਰਕਾਰ ਨੂੰ ਨਹੀਂ ਜੀ ਵੇਖੋ ਇਹ ਇਹ ਨਾ ਇਹ ਸੋਚਣਾ ਚਾਹੀਦਾ ਹੈ ਵੀ ਇਹ 440000 ਲੋਕਾਂ ਦੀਆਂ ਭਾਵਨਾਵਾਂ ਹੈ ਜਿਨ੍ਹਾਂ ਨੇ ਅਮਰਪਾਲ ਨੂੰ ਇਸ ਤਰ੍ਹਾਂ ਐਡਾ ਵੱਡਾ ਮੰਡੇਟ ਦਿੱਤਾ ਤੇ ਜੇ ਸਿਆਣੇ ਹੁਣ ਜਿਹੜੇ ਸਾਡੇ ਪੋਲੀਟੀਸ਼ੀਅਨ ਆ ਉਹਨਾਂ ਨੂੰ ਕਦਰ ਕਰਨੀ ਚਾਹੀਦੀ ਹੈ ਉਹਨਾਂ ਨੇ ਵੀ ਅੱਗੇ ਇਲੈਕਸ਼ਨਾਂ ਲੜਨੀਆਂ ਐ ਜੇ ਅਸੀਂ ਲੜੀਏ ਤੇ ਹੋਰ ਜਿਹੜੀਆਂ ਪਾਰਟੀਆਂ ਹਨ ਉਹਨਾਂ ਨੇ ਵੀ ਲੜਨੀਆਂ ਉਹਨਾਂ ਨੂੰ ਹੁਣ ਤੰਗ ਪਰੇਸ਼ਾਨ ਕਰਨਾ ਜਿਵੇਂ ਇਹਨਾਂ ਨੇ ਮੈਂਸ਼ਨ ਕੀਤਾ ਵੀ ਜਿਹੜੇ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਕਿ ਉਹਨਾਂ ਨੇ ਅੱਗੇ ਇਲੈਕਸ਼ਨਾਂ ਨਹੀਂ ਲੜਨੀਆਂ ਇਹ ਮੈਨੂੰ ਲੱਗਦਾ ਵੀ ਜੇ ਅਸੀਂ ਸਮੂਥਲੀ ਚੱਲੀਏ ਚੱਲਾਂਗੇ ਨਾ ਤੇ ਫੇਰ ਇਹ ਸਾਡੇ ਲਈ ਵੀ ਵਧੀਆ ਰਹੂਗਾ ਤੇ ਸਰਕਾਰ ਲਈ ਵੀ ਵਧੀਆ ਰਹੂਗਾ ਬਾਬੂ ਜੀ ਜੇ ਤੇ ਉਹ ਨਿਰਪੱਖ ਹੀ ਰਹਿਣਗੇ ਬਾਕੀ ਮੈਂ ਸੋਚਦਾ ਕਿ ਜਿਹੜੀ ਧਿਰ ਵੀ ਪੰਜਾਬ ਦੀਆਂ ਕੋਈ ਮੰਗਾਂ ਮੰਗਨੂਗੀ ਜਾਂ ਪੰਜਾਬ ਦੇ ਹਿੱਤਾਂ ਦੀ ਗੱਲ ਕਰੂਗੀ ਮੇਰਾ ਖਿਆਲ ਹੈ ਕਿ ਉਹ ਧਿਰ ਨੂੰ ਸਪੋਰਟ ਕੀਤੀ ਜਾ ਸਕਦੀ ਆ ਬਾਕੀ ਜਿਹੜੀ ਆ ਮੇਰੇ ਖਿਆਲ ਤੇ ਉਹਨਾਂ ਦਾ ਨਿਰਪੱਖ ਰਹਿ ਕੇ ਇਹ ਕੰਮ ਕਰਨਾ ਚਾਹੀਦਾ ਤੇ ਬਾਕੀ ਜੋ ਵੀ ਜੋ ਜੋ ਜਿਹੜੇ ਸਾਡੀਆਂ ਸਮੱਸਿਆ ਦਾ ਕੋਈ ਚੀਜ਼ ਹੱਲ ਕਰਦੀ ਆ ਤੇ ਸਾਨੂੰ ਮੇਰੇ ਖਿਆਲ ਉਹ ਉਸ ਤੇ ਬਾਰੇ ਸੋਚਣਾ ਚਾਹੀਦਾ ਮੈਂ ਇਹਨੂੰ ਕਲੀਅਰ ਕਰਨਾ ਚਾਹੁੰਦੀ ਆ ਮੈਂ ਇਸ ਕੁਐਸਚਨ ਨੂੰ ਕਲੀਅਰ ਕਰਨਾ ਚਾਹੁੰਦੀ ਆ ਅਸੀਂ ਨਾ ਭਾਜਪਾ ਨਾਲ ਤੇ ਨਾ ਕਾਂਗਰਸ ਨਾਲ ਸਾਡਾ ਕੋਈ ਸਮਝੌਤਾ ਨਹੀਂ ਹੈ ਤੇ ਸਾਡਾ ਅਸੀਂ ਪੰਜਾਬ ਦੇ ਭਲੇ ਲਈ ਇਲੈਕਸ਼ਨ ਲੜੀਏ ਅਸੀਂ ਜੋ ਵੀ ਕੰਮ ਕਰਨਾ ਹੈ ਨਾ ਪੰਜਾਬ ਦੇ ਵਿੱਚ ਪੰਥ ਤੇ ਪੰਜਾਬ ਦੇ ਭਲੇ ਲਈ ਕੰਮ ਕਰਨਾ ਹੈ ਅਸੀਂ ਹਲੇਮੀ ਰਾਜ ਦੇ ਹਾਮੀ ਹੈ ਅਸੀਂ ਬੇਗਮਪੁਰੇ ਰਾਜ ਦੀ ਗੱਲ ਕਰਾਂਗੇ ਨਾ ਸਾਡੇ ਤੇ ਕੋਈ ਫਿਰਕੂ ਅਲੀਗੇਸ਼ਨ ਲਾਵੇ ਨਾ ਅਸੀਂ ਕਿਉਂਕਿ ਸਿੱਖੀ ਦੇ ਵਿੱਚ ਇਹ ਸਿਧਾਂਤ ਹੀ ਨਹੀਂ ਹੈਗਾ ਕਿ ਅਸੀਂ ਫਿਰਕੂ ਹੋ ਸਕਦੇ ਆ ਅਸੀਂ ਬਿਲਕੁਲ ਸਬਦਾਨ ਦੇ ਅਨਸਾਰ ਬਿਲਕੁਲ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਮੰਨ ਕੇ ਗੁਰੂ ਉਹਦੇ ਅਨਸਾਰ ਅਸੀਂ ਚੱਲਣਾ ਹੈ ਪਾਰਟੀਆਂ ਪਾਰਟੀਆਂ ਦਾ ਕੀ ਮਤਲਬ ਹੈ ਵੀ ਅਸੀਂ ਉਹਨਾਂ ਦੇ ਵਿੱਚ ਅਮਰਜ ਹੋਈਏ ਤੁਸੀਂ ਵੇਖੋ ਕਿੰਡੀ ਵਧੀਆ ਗੱਲ ਹੋਈ ਹੈ ਵੀ ਦੋ ਹੀ ਜਿਹੜੇ ਆਜ਼ਾਦ ਉਮੀਦਵਾਰ ਖੜੇ ਆ ਤੇ ਦੋਨੋਂ ਵੱਡੇ ਫਰਕ ਨਾਲ ਜਿੱਤੇ ਆ ਲੋਕ ਰਵਾਇਤੀ ਪਾਰਟੀ ਨੂੰ ਪਸੰਦ ਹੀ ਨਹੀਂ ਕਰ ਰਹੇ ਵੱਡਾ ਕੁਐਸਚਨ ਇਹ ਹੈ ਕਿ ਨੈਸ਼ਨਲ ਪਾਰਟੀਆਂ ਨਾ ਉਹ ਪੰਜਾਬ ਲਈ ਹਾਨੀਕਾਰ ਕੈ ਇਸ ਵੇਲੇ ਚਾਹੇ ਤੁਸੀਂ ਲਾ ਲਓ ਭਾਵੇਂ ਤੁਸੀਂ ਅੱਜ ਵਾਲੀ ਆਪਣੀ ਆਮ ਆਦਮੀ ਪਾਰਟੀ ਵੀ ਲਾ ਲਓ ਇਹ ਵੀ ਨੈਸ਼ਨਲ ਪਾਰਟੀ ਆਪ ਦੇ ਆਪ ਨੂੰ ਕਹਿੰਦੇ ਆ ਭਾਵੇਂ ਸਫਾਇਆ ਹੋ ਗਿਆ ਇਹਨਾਂ ਦਾ ਪਰ ਸਾਡਾ ਜਿਹੜਾ ਜਿਹੜਾ ਹੈਗਾ ਨਾ ਜਿਹੜੀ ਅਸੀਂ ਚੋਣ ਲੜੀ ਆ ਲੋਕਾਂ ਨਾਲ ਵਾਅਦੇ ਕੀਤੇ ਆ ਕਿ ਅਸੀਂ ਪੰਜਾਬ ਦੇ ਭਲੇ ਲਈ ਸਰਬੱਤ ਦੇ ਭਲੇ ਲਈ ਅਸੀਂ ਕੰਮ ਕਰਨਾ ਹੈ ਬਹੁਤ ਕੰਮ ਹੈ ਇਹ ਕਈ ਲੋਕ ਇਹ ਸੋਚਣ ਲੱਗ ਗਏ ਕਿ ਰਾਜ ਸੱਤਾ ਹੀ ਇਹਨਾਂ ਦਾ ਕੋਈ ਹੈਗਾ ਤਰੀਕਾ ਹੈ ਵੀ ਇਹਨਾਂ ਨੇ ਰਾਜ ਸੱਤਾ ਲੈ ਕੇ ਕਰਨਾ ਨਹੀਂ ਜਿੱਥੋਂ ਤੱਕ ਮੈਂ ਆਪਣਾ ਨਿੱਜੀ ਤੌਰ ਤੇ ਦੱਸਦੀ ਹਾਂ ਕਿ ਅਸੀਂ ਮਨੁੱਖੀ ਅਧਿਕਾਰਾਂ ਦੇ ਪਲੇਟਫਾਰਮ ਤੋਂ ਜੋ ਵੀ ਕੰਮ ਹੋਊਗਾ ਨਾ ਪੰਜਾਬ ਦੇ ਵਿੱਚ ਉਹਨੂੰ ਅਸੀਂ ਸਾਂਭਾਂਗੇ ਜਿਹੜੇ ਖਾਲਸਾ ਦੇ ਜਿਹੜੇ ਸਮਰਥਕ ਨੇ ਵਧੀਆ ਕੰਮ ਕਰਦਾ ਉਹਦੇ ਨਾਲ ਜੁੜਦਾ ਜਾਣਾ ਮੈਂ ਇਹ ਨਹੀਂ ਕਲੀਅਰ ਕਰਦੀ ਅਸੀਂ ਕਿਸੇ ਪਾਰਟੀ ਨੂੰ ਜੁਆਇਨ ਨਹੀਂ ਕਰਨ ਜਾ ਰਹੇ ਨਾ ਕੋਈ ਪਾਰਟੀ ਦੀਆਂ ਉਹਨਾਂ ਦੀਆਂ ਜਿਹੜੀਆਂ ਨੀਤੀਆਂ ਉਹਨਾਂ ਨੂੰ ਜੁਆਇਨ ਕਰਨ ਜਾ ਰਹੇ ਹਾਂ ਹਾਂ ਜੇ ਕਿਤੇ ਉਹ ਕਹਿਣ ਵੀ ਬੰਦੀ ਸਿੰਘਾਂ ਨੂੰ ਰਿਹਾ ਕਰਦੇ ਅਸੀਂ ਜੇਕਰ ਕੋਈ ਜੇ ਉਹ ਕਿਸੇ ਸ਼ਰਤ ਤੇ ਆਉਂਦੇ ਆ ਬੰਦੀ ਸਿੰਘਾਂ ਨੂੰ ਰਿਹਾ ਕਰਨ ਜੇ ਅਸੀਂ ਨਿੱਕੀ ਮੋਢੀ ਤਰੀਕੇ ਨਾਲ ਅਸੀਂ ਉਹਨਾਂ ਦਾ ਕਰ ਸਕਦੇ ਹਾਂ ਪਰ ਅਸੀਂ ਰਵਾਇਤੀ ਪਾਰਟੀਆਂ 'ਚ ਜਾਣ ਨੂੰ ਬਿਲਕੁਲ ਤਿਆਰ ਨਹੀਂ ਐ ਅਸੀਂ ਬੀਬੀ ਜੀ ਕੱਲਾ ਮੁੱਦਾ ਪੰਜਾਬ ਦਾ ਬੰਦੀ ਸਿੰਘ ਹੀ ਇਹਨਾਂ ਹੋ ਗਈ ਮੁੱਦੇ ਨੇ ਹਾਂਜੀ ਨਹੀਂ ਅਸੀਂ ਦੋ ਦੋ ਮੁੱਦਿਆਂ ਤੇ ਇਲੈਕਸ਼ਨ ਲੜੀ ਆ ਇੱਕ ਬੰਦੀ ਸੁngਾਂ ਦਾ ਮੁੱਦਾ ਅਸਲ ਚ ਤਾਂ ਕੰਪੇਨ ਜਾਂ ਅਮਰਪਾਲ ਦਾ ਇਲੈਕਸ਼ਨ ਚਾਉਣਾ ਮੁੱਦਾ ਇਹੋ ਹੀ ਸੀਗਾ ਸਭ ਤੋਂ ਵੱਡਾ ਤੇ ਦੂਜਾ ਜਿਹੜਾ ਨਸ਼ਿਆਂ ਦਾ ਕਾਰੋਬਾਰ ਹੈ ਨਾ ਅਸੀਂ ਭਾਵੇਂ ਕੁਝ ਵੀ ਹੋ ਜੇ ਅਸੀਂ ਦੋ ਮੁੱਦਿਆਂ ਤੇ ਇਲੈਕਸ਼ਨ ਲੜੀ ਆ ਬਾਕੀ ਤਾਂ ਜਦੋਂ ਅਮਰਪਾਲ ਸਿੰਘ ਨੇ ਬਾਹਰ ਆ ਜਾਣਾ ਜੋ ਸੰਸਦ ਦੇ ਉਹ ਐਜੇ ਸੰਸਦ ਜੋ ਵੀ ਉਹਦੀਆਂ ਜ਼ਿੰਮੇਵਾਰੀਆਂ ਹੋਣਗੀਆਂ ਉਹ ਆਪ ਚੱਕੂਗਾ ਅਸੀਂ ਇਲੈਕਸ਼ਨ ਲੜੀਏ ਦੋ ਮੁੱਦਿਆਂ ਤੇ ਇੱਕ ਬੰਦੀ ਸੁੰਗਾਂ ਦੇ ਰਹੀ ਤੇ ਦੂਜਾ ਅਸੀਂ ਬੇਅਦਬੀ ਜਿਹੜੀ ਹੈ ਹੋਈ ਆ ਮਤਲਬ ਕਿ ਜਿਹੜੇ ਵੀ ਸਾਡੇ ਪੰਥਕ ਮੁੱਦੇ ਆ ਉਹਨਾਂ ਨੂੰ ਅਸੀਂ ਪ੍ਰਾਇੋਰਟੀ ਤੇ ਲਿਆਵਾਂਗੇ ਜਿਹੜੀਆਂ ਹੁਣ ਰਵਾਇਤੀ ਪਾਰਟੀਆਂ ਨੇ ਮੁੱਦੇ ਉਹਨਾਂ ਨੇ ساری ਉਮਰ ਇਹੋ ਹੀ ਲੱਗੇ ਰਹੇ ਵੀ ਜਿਹੜੇ ਰਵਾਇਤੀ ਉਹਨਾਂ ਦੀਆਂ ਗੱਲਾਂ ਸੀ ਉਹ ਖਤਮ ਹੋ ਗਏ ਹੁਣ ਅੱਜ ਨਾ ਕੋਈ ਚੰਡੀਗੜ੍ਹ ਦਾ ਮੁੱਦਾ ਨਾ SBYL ਦਾ ਮੁੱਦਾ ਨਾ ਭਾਖੜਾ ਡੈਮ ਦਾ ਕਿਸੇ ਚੀਜ਼ ਦਾ ਮੁੱਦਾ ਉਹਨਾਂ ਕੋਲੇ ਨਹੀਂ ਰਿਹਾ ਹੁਣ ਤੇ ਉਹ ਆਪਣੀ ਆਪਣੀ ਜਿਵੇਂ ਕਰੈਕਟਰ ਦੀ ਮੈਂ ਕਹਿੰਦੀ ਆ ਵੀ ਲੜਾਈ ਲੜ ਰਹੇ ਆ ਵੀ ਨਿੱਜੀ ਲੜਾਈਆਂ ਲੜ ਰਹੇ ਆ ਤੇ ਮੈਂ ਚਾਹੁੰਦੀ ਆ ਮੇਰੀ ਜਿਵੇਂ ਪਰਮਾਤਮਾ ਵੱਲੋਂ ਮੈਂ ਚਾਹੁੰਦੀ ਆ ਕਿ ਰੱਬਾ ਸਾਨੂੰ ਬਖਸ਼ਿਸ਼ ਕਰ ਕਿ ਅਸੀਂ ਇਹ ਸਾਰੀਆਂ ਰਵਾਇਤੀ ਪਾਰਟੀਆਂ ਨੂੰ ਜਿਹੜੇ ਇਹਨਾਂ ਦੇ ਏਜੰਡੇ ਉਹਨਾਂ ਨੂੰ ਪਰੇ ਕਰਕੇ ਪੰਜਾਬ ਦੇ ਵਿੱਚ ਨਵੇਂ ਏਜੰਡੇ ਲੈ ਆਈਏ ਤੇ ਪੰਜਾਬ ਦੇ ਵਿੱਚ ਜਿਹੜੇ ਲੋਕਾਂ ਦੇ ਭਲੇ ਲਈ ਕੰਮ ਕਰੇ ਪੰਜਾਬ ਚ ਜਿੰੜੀ ਕੋਣਾ ਟੂਰਲੀ ਆ ਕਿਉਂਕਿ ਹਜੇ ਤਾਂ ਗੱਲ ਪ੍ਰਧਾਨ ਮੰਤਰੀ ਨੇ ਆਪਣੇ ਕੈਬਨਿਟ ਮੰਤਰੀ ਬਣਾਏ ਆ ਉਹਨਾਂ ਨੂੰ ਉਹਦੇ ਸਾਡੇ ਬੰਦੇ ਆ ਉਹਨਾਂ ਦੀ ਸੌਂਗ ਹੋਣੀ ਆ ਤੇ ਹਜੇ ਤਾਂ ਅਸੀਂ ਵੇਟ ਕਰਦੇ ਆ ਔਰ ਸਪੀਕਰ ਦੀ ਐ ਡਿਊਟੀ ਆ ਔਰ ਸਾਡੇ ਵਕੀਲਾਂ ਨੇ ਸਾਨੂੰ ਦੱਸਿਆ ਹੈ ਕਿ ਇਹ ਡਿਊਟੀ ਆ ਸਪੀਕਰ ਦੀ ਕਿ ਉਹ ਅਮਰਤਪਾਲ ਨੂੰ ਉੱਥੇ ਹਾਜ਼ਰੀ ਉਹਦੀ ਜਕੀ ਨਹੀਂ ਬਣਾਉਣੀ ਤੇ ਬਾਕੀ ਜੇ ਕੋਈ ਲੀਗਲ ਕੋਈ ਪ੍ਰੋਬਲਮ ਆਊਗੀ ਤਾਂ ਉਹ ਫਿਰ ਟਾਈਮ ਟੂ ਟਾਈਮ ਦੇਖ ਲਵਾਂਗੇ ਨਹੀਂ ਜੀ ਉਹ ਤਾਂ ਪਹਿਲੇ ਦਿਨੋਂ ਹੀ ਤੁਹਾਨੂੰ ਪਤਾ ਹੈ ਕਿਸਾਨ ਮੋਚੇ ਚ ਵੀ ਉਹਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ ਪਰ ਮੈਨੂੰ ਲੱਗਦਾ ਇੱਥੇ ਜਿਹੜੀ ਉਹਦੀ ਜਿਹੜਾ ਉਹਦੇ ਚਾਂਟਾ ਲੱਗਾ ਹੈ ਉਹ ਮੈਨੂੰ ਲੱਗਦਾ ਹੈ ਵੀ ਉਹਦੀ ਈਗੋ ਦਾ ਮਸਲਾ ਸੀਗਾ ਉਹਨੇ ਉਹ ਸਿਕਿਉਰਿਟੀ ਚੈੱਕ ਨਹੀਂ ਕਰਾਈ ਉਹ ਕੁੜੀ ਨੂੰ ਗੁੱਸਾ ਆ ਗਿਆ ਔਰ ਉਹ ਸਾਰੇ ਜਿੰਨੇ ਵੀ ਆਪਣੇ ਤੁਸੀਂ ਐ ਜਾਂ ਕਿਸਾਨ ਮੋਰਚੇ ਵਾਲੇ ਸਾਰੇ ਇਸ ਗੱਲ ਨੂੰ ਸਮਝਦੇ ਆ ਕਿ ਇਸ ਬੀਬੀ ਨੇ ਸਾਡੇ ਸਾਡੀਆਂ ਮਾਮਾ ਭੈਣਾਂ ਨੂੰ ਬੁਰਾ ਆਖਿਆ ਪਰ ਮੈਂ ਹਾਲ ਦੀ ਘੜੀ ਇੰਨਾ ਹੀ ਕਹਣਾ ਚਾਹੁੰਨੀ ਕਿ ਉਹ ਸਿਕਿਉਰਿਟੀ ਦਾ ਮਸਲਾ ਸੀਗਾ ਵੀ ਉਹਨੇ ਚੈੱਕ ਨਹੀਂ ਕਰਾਈ ਕਿ ਉਹਦੀ ਡਿਊਟੀ ਸੀਗੀ ਸਿਕਿਉਰਿਟੀ ਚੈੱਕ ਕਰਨ ਦੀ ਉਹਨੇ ਆਪਦੇ ਸਾਹਮਣੇ ਸਹੀ ਕੀਤਾ ਜੇਕਰ ਆਪ ਦਾ ਕਾਲ ਸਿਕਰ ਹਜ਼ਾਰ ਚੋਰ ਜਿੱਤੇ ਜੀ ਬਹੁਤ ਵੱਡੇ ਫਰਕ ਨਾਲ ਤੁਸੀਂ ਉਹਨਾਂ ਨੂੰ ਮਿਲ ਕੇ ਆਏ ਜੀ ਗੱਲ ਕਰਸੂ ਕਿ ਉਹਨਾਂ ਦੇ ਰਿਹਾਉਣ ਤੋਂ ਬਾਅਦ ਪੰਜਾਬ ਦੇ ਵਿੱਚ ਪਾ ਕੰਟਰਪਾਰਟੀ ਖੜੀ ਕਰ ਸਕਦੇ ਨੇ ਬਣਾ ਸਕਦੇ ਨੇ ਨਵੀਂ ਨਹੀਂ ਇਹ ਇਹ ਵੀ ਇਸ ਸਮੇਂ ਤੋਂ ਪਹਿਲਾਂ ਦੀ ਗੱਲ ਹੈ ਜੀ ਜੇ ਆਉਣਗੇ ਉਹ ਲੋਕਾਂ ਨੇ ਜ਼ਿੰਮੇਵਾਰੀ ਦਿੱਤੀ ਆ ਉਹ ਨਿਭਾਉਣਗੇ ਫਿਰ ਇਹ ਲੋਕਾਂ ਦੇ ਹਾਲਾਤ ਵੇਖ ਕੇ ਫਿਰ ਕੀ ਅੱਗੇ ਕੀ ਕਰਦੇ ਉਹ ਉਹਨਾਂ ਦਾ ਫੈਸਲਾ ਨਹੀਂ ਜੀ ਮੇਰਾ ਇਹਦਾ ਛੋਟਾ ਜਿਹਾ ਚਲੋ ਹਾਸੇ ਵਾਲਾ ਹੀ ਸਮਝ ਲਓ ਵੀ ਲੋਕ ਆਜ਼ਾਦ ਲੋਕਾਂ ਨੂੰ ਜ਼ਿਆਦਾ ਪਸੰਦ ਕਰਦੇ ਆ ਪਾਰਟੀ ਬਣਾਉਣ ਦੀ ਕੋਈ ਲੋੜ ਨਹੀਂ ਮੇਰਾ ਖਿਆਲ ਆ ਕਿਉਂਕਿ ਰਵਾਇਤੀ ਪਾਰਟੀਆਂ ਤੋਂ ਅੱਕੇ ਪਏ ਆ ਲੋਕ ਤੇ ਅਸੀਂ ਆਜ਼ਾਦ ਹੀ ਲੜ ਲਾਂਗੇ ਜਿੱਥੇ ਕਿਤੇ ਸਾਨੂੰ ਲੋੜ ਪਊਗੀ ਪੰਚਤ پارٹی ਤੇ ਵੀ ਕੋਈ ਸੀਟ ਦੇ ਲਈ ਅਸੀਂ ਜਿਹਦੇ ਆਜ਼ਾਦ ਤੋਂ ਮਿਲ ਗਏ ਹਾਂਜੀ ਉਹੀ ਕਹਿੰਦੇ ਉਹਨਾਂ ਨੂੰ 1 ਮਿਲਿਆ ਸਾਨੂੰ 2 ਮਿਲ ਗਿਆ ਤੇ ਜੇ ਅਸੀਂ ਕੋਈ ਹੋਰ ਆਜ਼ਾਦ ਖੜਾ ਕਰ ਲੈਂਦੇ ਤੇ ਸ਼ਾਇਦ ਉਹ ਵੀ ਮਿਲ ਜਾਂਦਾ ਸਾਨੂੰ ਕਿ ਮੈਨੂੰ ਲੱਗਦਾ ਵੀ ਲੋਕ ਹੁਣ ਪਰਸਨੈਲਿਟੀ ਨੂੰ ਦੇਖ ਰਹੇ ਆ ਲੋਕ ਬੰਦੇ ਨੂੰ ਦੇਖ ਰਹੇ ਆ ਵੀ ਉਹ ਕੀ ਹੁੰਦੇ ਚਰਚਾਵਾਂ ਸ਼ੁਰੂ ਹੋ ਗਈਆਂ 2027 ਦੀ ਵਿਧਾਨ ਸਭਾ ਚੋਣਾਂ ਦੀ ਆ ਕਿ ਲੋਕੀ ਆਪ ਆਪਣੀ ਪਹੁੰਚਾ ਕਰਨ ਲੱਗ ਗਏ ਕਿ ਅਸੀਂ ਅੰਮ੍ਰਿਤਪਾਲ ਦੇ ਫਰੰਟ 'ਚ ਚੋਣ ਕਰਨੀ 2027 ਇਹ ਅੰਮ੍ਰਿਤਪਾਲ ਆ ਕੇ ਦੱਸਣਗੇ ਅਸੀਂ ਹੁਣ ਗਾਂ ਹੀ ਨਹੀਂ ਐਡੇ ਵੱਡੇ ਫੈਸਲੇ ਲੈ ਸਕਦੇ ਅਮਰਪਾਲ ਸਿੰਘ ਸਰਬਜੀਤ ਸਿੰਘ ਰਲ ਕੇ ਚੱਲਣਗੇ ਤੇ ਉਹ ਜੋ ਵੀ ਉਹਨਾਂ ਨੂੰ ਲੱਗੂਗਾ ਠੀਕ ਤੇ ਉਹ ਕਰ ਲੈਣਗੇ ਅਸੀਂ ਤਾਂ ਇਲੈਕਸ਼ਨ ਉਹਨਾਂ ਦੀ ਲੜਾਈ ਹੈ ਤੇ ਕੰਪੇਨ ਬੜੀ ਚੰਗੀ ਤਰ੍ਹਾਂ ਦਿੱਤੀ ਆ ਤੇ ਤੁਹਾਨੂੰ ਪਤਾ ਕਿ ਡੈਮੋਕ੍ਰੇਸੀ ਕੀ ਕਹਿੰਦੇ ਆ ਹਾਂਜੀ ਹਾਂਜੀ ਨਹੀਂ ਲੋਕਾਂ ਦੇ ਲੋਕ ਧੱਕੇ ਦੇ ਖਿਲਾਫ ਹੈ ਪੰਜਾਬ ਦੇ ਵਿੱਚ ਜਿੱਥੇ ਵੀ ਧੱਕਾ ਹੁੰਦਾ ਮੇਰਾ ਇਸ ਮੰਬੇਨ ਚ ਆਉਣ ਦਾ ਮਤਲਬ ਕੀ ਸੀਗਾ ਮੇਰਾ ਮਤਲਬ ਇਹ ਹੋਈ ਸੀ ਵੀ ਤੁਸੀਂ ਤਾਂ ਮਨੁੱਖੀ ਅਧਿਕਾਰਾਂ ਦੇ ਪਲੇਟਫਾਰਮ ਤੋਂ ਅਸੀਂ ਕੰਮ ਕਰਦੇ ਆਂ ਵੀ ਤੁਸੀਂ ਤਾਂ ਸਾਡੀ ਸਾਡੇ ਬੱਚਿਆਂ ਨੂੰ ਅਧਿਆਂ ਨੂੰ ਨਸ਼ਿਆਂ ਤੇ ਲਾਤਾ ਤੇ ਦੂਜਿਆਂ ਨੂੰ ਤੁਸੀਂ ਚੱਕ-ਚੱਕ ਕੇ ਕਿਸੇ ਨੂੰ ISA ਤੇ ਕਿਸੇ ਨੂੰ NSA ਤੇ ਕਿਸੇ ਨੂੰ ਇਹ ਤਾਂ ਰੋਕਣਾ ਪਊਗਾ ਇਹ ਤਾਂ ਸਾਨੂੰ ਸਾਰਿਆਂ ਨੂੰ মিডিਆ ਵਾਲਿਆਂ ਨੂੰ ਆਪਣਾ ਟ੍ਰੈਂਡ ਚੇਂਜ ਕਰਨਾ ਪੈਣਾ ਹੈ ਵੀ ਭਾਈ ਪੰਜਾਬ ਦਾ ਪਹਲਾਏ ਦੇ ਵਿੱਚ ਹੈ ਤੇ ਅਸੀਂ ਪੰਜਾਬ ਦੇ ਭਲੇ ਲਈ ਮੈਂ ਤਾਂ ਖਾਸ ਤੌਰ ਤੇ 30 ਸਾਲ ਤੋਂ ਮੇਰੀ ਕੈਂਪੇਨ ਹੈ ਮੈਂ 30 ਸਾਲ ਤੋਂ ਇਹੀ ਕਹਿੰਨੀ ਆ ਵੀ ਜਿੱਥੇ ਮਨੁੱਖੀ ਅਧਿਕਾਰਾਂ ਦਾ ਕਾਣ ਹੋਊਗਾ ਅਸੀਂ ਉੱਥੇ ਹਾਜ਼ਰੀ ਭਰਾਂਗੇ মিডিਆ ਤਾਂ ਬਹੁਤ ਉਜਾਗਰ ਕਰਦਾ ਜਿੱਥੇ ਵੀ ਗਲਤ ਕੰਮ ਹੋ ਰਿਹਾ ਜਾਂ ਜਿੱਥੇ ਵੀ ਨਸ਼ੇ ਵਿਕ ਰਹੇ ਆ মিডিਆ ਤਾਂ ਬਹੁਤ ਉਜਾਗਰ ਕਰਦਾ ਹੈ ਜੀ ਪੋਲਿਟੀਕਲ ਬੰਦੇ ਨਹੀਂ ਕਰਦੇ ਬਸ ਇਹੀ ਹੈ ਨਾ ਪ੍ਰਸ਼ਾਸਨ ਤੇ ਪੋਲਿਟੀਕਲ ਲੋਕ ਜਿਹੜੇ ਗੜ ਕੇ ਉਹ ਨਸ਼ੇ ਵੇਚਦੇ ਆ ਤੇ ਜਦੋਂ ਪੋਲਿਟੀਕਲ ਬੰਦੇ ਸਾਡੇ ਹੋਣਗੇ ਜਦੋਂ ਅਮਰਪਾਲ ਵਰਗੇ ਹੋਣਗੇ ਅਮਰਤ ਸਿਖਾਉਣ ਦੀਆਂ ਗੱਲਾਂ ਕਰਨਗੇ ਤੇ ਉਹਨਾਂ ਦੇ ਆਪੇ ਦੁਕਾਨਾਂ ਬੰਦ ਹੋ ਜਾਣਗੀਆਂ ਦੂਸਰਾ ਜੀ ਅਸੀਂ ਇਹ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਸੀ ਜਿਹੜੇ ਇਲੈਕਸ਼ਨ ਕਮਿਸ਼ਨ ਦੇ ਸਾਰਿਆਂ ਨੇ ਬੜਾ ਨਿਰਪੱਖ ਰੋਲ ਨਿਭਾਇਆ ਅਸੀਂ ਉਹਨਾਂ ਦਾ ਵੀ तहे ਜਗ ਤੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਬਥੇਰੇ ਖਰਚੇ ਸੀ ਲੋਕਾਂ ਦੇ ਕਿ ਇਦਾਂ ਹੋ ਸਕਦੀ ਹੈ ਪਰ ਉਹਨਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਤੇ ਅਸੀਂ ਹੁਣ ਵੀ ਮੇਰਾ ਖਿਆਲ ਹੈ ਕਿ ਪ੍ਰਸ਼ਾਸਨ ਅਧਿਕਾਰੀਆਂ ਨੂੰ ਕਹਿੰਨੇ ਕਿ ਤੁਸੀਂ ਇਹ ਕਿਸੇ ਮੰਤਰੀਆਂ ਦੇ ਦਬਾਅ ਹੇਠ ਕੋਈ ਧੱਕੇਸ਼ਾਹੀ ਕਿਸੇ ਤੁਸੀਂ ਨਰਪੱਖ ਹੋ ਕੇ ਜੋ ਤੁਹਾਡੇ ਕਾਨੂੰਨਨ ਡਿਊਟੀ ਬਣਦੀ ਹੈ ਉਹਦੇ ਹਿਸਾਬ ਨਾਲ ਤੁਸੀਂ ਨਿਭਾ ਕੇ ਤੇ ਪੰਜਾਬ ਦੇ ਭਲੇ ਲਈ ਪੰਜਾਬ ਦੀ ਸ਼ਾਂਤੀ ਲਈ ਕੰਮ ਕਰੋ ਇਹ ਨਸ਼ਿਆਂ ਦੇ ਖਿਲਾਫ ਜਿਹੜੀ ਵੱਡੀ ਜੰਗ ਹੈ ਉਹਦੇ ਚ ਪੁਲਿਸ ਵੀ ਥੋੜਾ ਆਪਣੇ ਆਪ ਨੂੰ ਬਦਲੇ ਤੇ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਤੁਹਾਾਰਾ ਤੋਂ ਕਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਤੇ ਤੁਹਾਡੇ ਗਾੜੀ ਵੀ ਬੇਨਤੀ ਕਰਦੇ ਹਾਂ ਕਿ ਆਪਾਂ ਜਿਹੜੇ ਆ ਫਿਰਕੂ ਇਹੋ ਜਿਹੀਆਂ ਗੱਲਾਂ ਹੋ ਰਹੀਆਂ ਉਹਨਾਂ ਦੇ ਸਾਰੇ ਜਣੇ ਰਲ ਕੇ ਆਪਾਂ ਡਟ ਕੇ ਪੈਰਾ ਦਈਏ ਤੇ ਪੰਜਾਬ ਨੂੰ ਇੱਕ ਵਧੀਆ ਜੀਣ ਜੋਗ ਇੱਕ ਬੜੀ ਇੱਕ ਇਸ ਇਹੋ ਜੀ ਜਗ੍ਹਾ ਬਣਾਈ ਹੈ ਕਿ ਜਿੱਥੇ ਲੋਕ ਇੱਥੇ ਰਹਿਣ ਕੇ ਆ ਕੇ ਮਾਣ ਮਹਿਸੂਸ ਕਰਿਆ ਕਰਨ ਜਿਹੜਾ ਲੁੱਟਾ ਖੋਹਾਂ ਦਾ ਐਫਰੋਤੀਆਂ ਦਾ ਦੌਰ ਇਹ ਤੋਂ ਆਪਾਂ ਪੰਜਾਬ ਨੂੰ ਕੱਢ ਕੇ ਜੋ ਗੁਰੂਆਂ ਦੀ ਸੋਚ ਅਨਸਾਰ ਸਭ ਦੇ ਭਲੇ ਲਈ ਜਿਹੜਾ ਹੈ ਤੇ ਇਹ ਕਰਕੇ ਹਰੇਕ ਬੰਦੇ ਨੂੰ ਕੋਈ ਉੱਚ ਨੀਚ ਜਾਤ ਪਾਤ ਧਰਮ ਮਜਬੀਤ ਉੱਪਰ ਉੱਠ ਕੇ ਹੋ ਜਾ ਜਿਹੜੀਆਂ ਚੀਜ਼ਾਂ ਹੋਣ ਸ੍ਰੀ ਕਾਲ ਜੀ ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤਾਂ ਮੈਂ ਹਾਂ ਖੁਸ਼ਪੂ ਅੰਮ੍ਰਿਤਪਾਲ ਸਿੰਘ ਜੋ ਇਸ ਪਹਿਲੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਹੈ ਪਰ ਐਮਪੀ ਬਣ ਗਏ ਨੇ ਖਡੂਰ ਸਾ